ਹਰ ਗਲੀ ਗੁਆਂਢ ਦੇ ਵਿੱਚ ਤੇ ਹਰ ਸ਼ਹਿਰ ਪਿੰਡ ਦੇ ਵਿੱਚ ਆਪਾਂ ਆਮ ਹੀ ਸੁਣਦੇ ਹਾਂ ਕਿ ਜਿਹੜਾ ਕੈਂਸਰ ਹੈ ਉਹ ਇੱਕ ਨਾਮੁਰਾਦ ਬਿਮਾਰੀ, ਜਿਹਨੂੰ ਕਿ ਜੇ ਥੋੜ੍ਹਾ ਜਿਹਾ ਪਿਛਲੇ ਸਮੇਂ ਦੇ ਵਿੱਚ ਜਾਈਏ ਤਾਂ ਜਿਹਦਾ ਕਿ ਲੋਕ ਨਾਮ ਲੈਣ ਤੋਂ ਵੀ ਡਰਦੇ ਸੀ। ਜਿਹੜੀ ਇਹ ਕੀਮੋ ਤੇ ਰੇਡੀਏਸ਼ਨ ਹੈਗੀ ਹੈ, ਇਹ ਅਜਿਹੇ ਖਤਰਨਾਕ ਸਾਧਨ ਨੇ ਜਿਹੜੇ ਕਿ ਇਨਸਾਨ ਨੂੰ ਕੈਂਸਰ ਨਾਲ ਨਹੀਂ, ਆਪਣੇ ਇਲਾਜ ਨਾਲ ਹੀ ਮਾਰ ਦਿੰਦੇ। ਇੱਕ ਡਾਕਟਰ ਸੀ ਰੈਲਫ ਮੌਸ, ਜਿਹੜਾ ਕਹਿੰਦਾ ਕਿ ਜੇਕਰ ਕਿਤੇ ਮੇਰੇ ਸਿਰ ਦੇ ਵਿੱਚ ਕੈਂਸਰ ਹੋ ਜਾਵੇ ਤਾਂ ਮੈਂ ਕਦੇ ਕੈਂਸਰ ਦਾ ਇਲਾਜ ਅੰਗਰੇਜ਼ੀ ਨਾਲ ਕਰਵਾਵਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇਸ ਚੈਨਲ ਦੇ ਉੱਪਰ। ਤੇ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਗੱਲ ਕਰਨ ਜਾ ਰਹੇ ਹਾਂ ਕੈਂਸਰ ਦੇ ਉੱਪਰ। ਹਰ ਗਲੀ ਗੁਆਂਢ ਦੇ ਵਿੱਚ ਤੇ ਹਰ ਸ਼ਹਿਰ ਪਿੰਡ ਦੇ ਵਿੱਚ ਆਪਾਂ ਆਮ ਹੀ ਸੁਣਦੇ ਹਾਂ ਕਿ ਜਿਹੜਾ ਕੈਂਸਰ ਹੈ ਉਹ ਇੱਕ ਨਾਮੁਰਾਦ ਬਿਮਾਰੀ, ਜਿਹਨੂੰ ਕਿ ਜੇ ਥੋੜ੍ਹਾ ਜਿਹਾ ਪਿਛਲੇ ਸਮੇਂ ਦੇ ਵਿੱਚ ਜਾਈਏ ਤਾਂ ਜਿਹਦਾ ਕਿ ਲੋਕ ਨਾਮ ਲੈਣ ਤੋਂ ਵੀ ਡਰਦੇ ਸੀ। ਇਸ ਦਾ ਨਾਮ ਦੂਜਾ ਹੋ ਗਿਆ ਜਾਂ ਚੰਦਰਾ ਹੋ ਗਿਆ ਅਕਸਰ ਹੀ ਕਿਹਾ ਜਾਂਦਾ ਸੀ, ਪਰ ਅੱਜ ਕੱਲ੍ਹ ਇੰਨਾ ਕੁ ਆਮ ਹੋ ਚੁੱਕਿਆ ਹੈ ਕਿ ਇਸ ਨੂੰ ਹੁਣ ਕੈਂਸਰ ਦੇ ਨਾਮ ਨਾਲ ਹੀ ਬੁਲਾ ਲਿਆ ਜਾਂਦਾ ਹੈ। ਕੈਂਸਰ ਦੇ ਉੱਪਰ ਇਹ ਵੀਡੀਓ ਜਿਹੜੀ ਹੈਗੀ ਹੈ ਇੱਕ ਵਿਸਥਾਰਪੂਰਵਕ ਧਿਆਨ ਦੇ ਨਾਲ ਜਿਹੜਾ ਹੈਗਾ ਆਪਾਂ ਇਸ ਚੀਜ਼ ਨੂੰ ਕਰਾਂਗੇ ਤੇ ਬਹੁਤ ਜਲਦ ਜਿਹੜਾ ਹੈਗਾ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਜ਼ਿਆਦਾ ਸਮਾਂ ਨਹੀਂ ਲੈਂਦੇ ਤੁਹਾਡਾ। ਕੈਂਸਰ ਜਿਹੜਾ ਹੈਗਾ ਉਹਦੇ ਕਾਰਨ ਕੀ ਹੈ, ਉਹ ਹੁੰਦਾ ਕੀ ਹੈ ਤੇ ਉਸ ਦੇ ਬਾਰੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕੀ ਵਿਚਾਰ ਨੇ ਤੇ ਉਸ ਦੇ ਇਲਾਜ ਬਾਰੇ ਵੀ ਕੁਛ ਕੁ ਜਿਹੜੀਆਂ ਚੀਜ਼ਾਂ ਹੈਗੀਆਂ ਹੋ ਸਕਦੀਆਂ ਨੇ ਤੇ ਉਹਦੀ ਅਸਲੀਅਤ ਬਾਰੇ ਆਪਾਂ ਪਹੁੰਚ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ, ਜੇ ਆਪਾਂ ਦੇਖੀਏ ਮਾਲਵਾ ਏਰੀਆ ਦੀ ਗੱਲ ਕਰੀਏ ਤਾਂ ਮਾਲਵਾ ਜਿਹੜਾ ਹੈਗਾ ਇੱਕ ਅਜਿਹੀ ਬੈਲਟ ਬਣਿਆ ਹੋਇਆ ਜਿਸ ਦੇ ਵਿੱਚ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਜ਼ਿਆਦਾ ਪ੍ਰਭਾਵਿਤ ਨੇ, ਜਿੱਥੋਂ ਤੱਕ ਕਿ ਕੈਂਸਰ ਟ੍ਰੇਨ ਜਾਂ ਕੈਂਸਰ ਕੈਪੀਟਲ ਵੀ ਜਿਹੜੀ ਹੈਗੀ ਆ ਉਹ ਬਣਦੀ ਹੋਈ ਆਪਾਂ ਨੂੰ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜੇਕਰ ਆਪਾਂ ਜ਼ਿਲ੍ਹਿਆਂ ਦੇ ਨਾਮ ਲਈਏ ਤਾਂ ਉਸ ਦੇ ਵਿੱਚ ਬਠਿੰਡਾ, ਮਾਨਸਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਸੰਗਰੂਰ ਆਦਿ ਜਿਹੜੇ ਹੈਗੇ ਇਹ ਮਾਲਵਾ ਦੇ ਉਹ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕੈਂਸਰ ਦੇ ਕੇਸ ਪਾਏ ਜਾਂਦੇ ਨੇ। ਅਕਸਰ ਹੀ ਜੇ ਕਿਸੇ ਡਾਕਟਰ ਕੋਲ ਚਲੇ ਜਾਈਏ ਕੋਈ ਇਲਾਜ ਵਾਸਤੇ, ਕਿਸੇ ਸਮੱਸਿਆ ਵਾਸਤੇ, ਕੋਈ ਬਿਮਾਰੀ ਦਾ ਇਲਾਜ ਕਰਵਾਉਣ ਵਾਸਤੇ, ਦਵਾਈ ਲੈਣ ਵਾਸਤੇ ਵੀ ਚਲੇ ਜਾਈਏ, ਚੈੱਕਅਪ ਤੋਂ ਬਾਅਦ ਜੇਕਰ ਉਹਨਾਂ ਨੂੰ ਇਹ ਲੱਗੇ ਕਿ ਇਹਨਾਂ ਦੇ ਸਰੀਰ ਦੇ ਵਿੱਚ ਕਿਤੇ ਕੋਈ ਇਹ ਗੰਢ ਬਣੀ ਹੋਈ ਹੈ ਤਾਂ ਉਸ ਗੰਢ ਦਾ ਜਿਹੜਾ ਹੈਗਾ ਉਹ ਸੈਂਪਲ ਲੈਂਦੇ ਨੇ ਅਤੇ ਫਿਰ ਉਸ ਨੂੰ ਅੱਗੇ ਟੈਸਟ ਵਾਸਤੇ ਭੇਜਦੇ ਨੇ। ਤਾਂ ਉਹ ਟੈਸਟ ਜਿਹੜਾ ਹੈਗਾ ਉਸ ਦੇ ਵਿੱਚ ਕੀ ਆਏਗਾ ਤਾਂ ਸ਼ੱਕ ਇਹੀ ਕੀਤੀ ਜਾਂਦੀ ਹੈ ਕਿ ਇਹ ਗੰਢ ਜਿਹੜੀ ਹੈਗੀ ਹੈ ਕੈਂਸਰ ਦੀ ਵੀ ਹੋ ਸਕਦੀ ਹੈ। ਕੈਂਸਰ ਸਿਰ ਤੋਂ ਲੈ ਕੇ ਪੈਰਾਂ ਤੱਕ, ਹੱਡੀਆਂ ਤੱਕ, ਆਪਣੇ ਸਰੀਰ ਦੇ ਵੱਖ-ਵੱਖ ਜਿਹੜੇ ਹੈਗੇ ਆ ਗੰਢਾਂ ਤੱਕ ਜਿਹੜਾ ਹੈਗਾ ਇਹ ਵੱਖ-ਵੱਖ ਅੰਗਾਂ ਤੱਕ ਜਿਹੜਾ ਹੈਗਾ ਇਹ ਪਹੁੰਚਿਆ ਹੋਇਆ ਹੈ। ਤਾਂ ਇਹਦੇ ਵਿੱਚ ਵੱਖ-ਵੱਖ ਰੂਪ ਜਿਹੜੇ ਹੈਗੇ ਪਾਏ ਜਾਂਦੇ ਆ, ਕਿਤੇ ਬ੍ਰੇਨ ਟਿਊਮਰ ਹੈ, ਕਿਤੇ ਬ੍ਰੈਸਟ ਕੈਂਸਰ ਹੈ, ਕਿਤੇ ਜਿਹੜਾ ਹੈਗਾ ਇੰਟੈਸਟਾਈਨਸ ਹੈਗੀਆਂ ਨੇ, ਅੰਤੜੀਆਂ ਦਾ ਕੈਂਸਰ ਜਿਹੜਾ ਕਹਿ ਦਿੰਦੇ ਆ, ਫੇਫੜਿਆਂ ਦੇ ਕੈਂਸਰ ਵੀ ਹੈ, ਫੇਸ ਦੇ ਉੱਪਰ, ਫੇਸ ਦੇ ਵਿੱਚ ਜਿਹੜਾ ਹੈਗਾ ਬਲੱਡ ਕੈਂਸਰ, ਬਹੁਤ ਸਾਰੇ ਕੈਂਸਰ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਸਾਡੇ ਸਾਹਮਣੇ ਆਉਂਦੇ ਨੇ।
ਅਸਲ ਦੇ ਵਿੱਚ ਜਿਹੜਾ ਹੈਗਾ ਸਾਡਾ ਸਰੀਰ ਜਿਹੜਾ ਹੈਗਾ, ਉਹਨੂੰ ਜੇਕਰ ਦੇਖੀਏ ਕਿ ਕੈਂਸ- ਕੈਂਸਰ ਜੋ ਹੈ ਉਹ ਹੁੰਦਾ ਕੀ ਹੈ। ਸਾਰੇ ਸਰੀਰ ਦੀ ਬਣਤਰ, ਜਿਹੜਾ ਮਨੁੱਖੀ ਸਰੀਰ ਦੀ ਜੋ ਦਾਤ ਪਰਮਾਤਮਾ ਨੇ ਦਿੱਤੀ ਹੈ, ਇਹਦੀ ਬਣਤਰ ਜਿਹੜੀ ਹੈਗੀ ਆ ਪਰਮਾਤਮਾ ਨੇ, ਜੇਕਰ ਵਿਗਿਆਨਿਕ ਤੌਰ 'ਤੇ ਸਮਝਣਾ ਹੋਵੇ ਤਾਂ ਇਹ ਸੈੱਲਸ ਦੀ ਬਣੀ ਹੁੰਦੀ ਹੈ। ਸੈੱਲ ਇੱਕ ਉਹ ਯੂਨਿਟ ਹੁੰਦੀ ਹੈ ਜਿਹੜੀ ਇਕੱਠੀ ਹੋ ਕੇ ਸਾਰੇ ਸਰੀਰ ਨੂੰ ਬਣਾਉਂਦੀ ਹੈ ਅਤੇ ਕਰੋੜਾਂ ਜਿਹੜੇ ਹੈਗੇ ਆ ਸੈੱਲ ਇਸ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਹੁੰਦੇ ਨੇ। ਉਹ ਸੈੱਲ ਜਿਹੜੇ ਹੈਗੇ ਆ, ਉਹ ਸਾਰਿਆਂ ਦੀ ਜਿਹੜੀ ਹੈਗੀ ਆ ਜ਼ਿੰਦਗੀ ਉਹ ਚੱਲਦੀ ਆ ਆਕਸੀਜਨ ਦੇ ਉੱਪਰ। ਜਿਹੜੇ ਵੀ ਸਰੀਰ ਦੇ ਵਿੱਚ ਆਕਸੀਜਨ ਦੀ ਭਰਪੂਰ ਮਾਤਰਾ ਜਿਹੜੀ ਹੈਗੀ ਆ ਵੱਖ-ਵੱਖ ਅੰਗਾਂ ਤੱਕ ਪਹੁੰਚਦੀ ਹੈ, ਤਾਂ ਉੱਥੇ ਕੈਂਸਰ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਜਿੱਥੇ ਹੀ ਕਿਸੇ ਹਿੱਸੇ ਦੇ ਵਿੱਚ ਕੈਂਸਰ ਉੱਥੇ ਪਨਪਦਾ ਹੈ ਜਿੱਥੇ ਆਕਸੀਜਨ ਨਹੀਂ ਪਹੁੰਚ ਪਾਉਂਦੀ, ਜਿੱਥੇ ਹੀ ਕਿਸੇ ਹਿੱਸੇ ਦੇ ਵਿੱਚ ਆਕਸੀਜਨ ਨਹੀਂ ਪਹੁੰਚਦੀ ਤਾਂ ਉੱਥੇ ਕੈਂਸਰ ਦਾ ਜਨਮ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉੱਥੋਂ ਜਿਹੜੀ ਹੈਗੀ ਆ ਕੈਂਸਰ ਦੀ ਸਾਰੀ ਕਹਾਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇੱਕ ਗੱਲ ਸਮਝ ਲਈਏ, ਜਿਹੜੇ ਸੈੱਲ ਨੂੰ ਮਿਲਦੀ ਹੈ ਆਕਸੀਜਨ, ਉਹ ਆਕਸੀਜਨ ਦੇ ਸਿਰ 'ਤੇ ਜਿਉਂਦਾ ਹੈ, ਅਤੇ ਜਿਹੜੇ ਸੈੱਲ ਨੂੰ ਆਕਸੀਜਨ ਨਹੀਂ ਮਿਲਦੀ, ਉਹ ਬਲੱਡ ਦੇ ਵਿੱਚੋਂ ਜਿਹੜਾ ਹੈਗਾ ਸਾਡਾ ਗਲੂਕੋਜ਼ ਹੈ, ਕੋਲੈਸਟਰੋਲ ਹੈ, ਸ਼ੂਗਰ ਹੈਗੇ ਆ, ਇਹਨਾਂ ਦੀ ਫਰਮੈਂਟੇਸ਼ਨ ਦੇ ਨਾਲ, ਮਤਲਬ ਕਿ ਇਹਨਾਂ ਦੇ ਅਗਲੇ ਜਿਹੜੇ ਰੂਪ ਹੈਗੇ ਆ, ਉਹਨਾਂ ਦੇ ਵਿੱਚੋਂ ਉਹ ਖੁਰਾਕ ਲੈਣੀ ਸ਼ੁਰੂ ਕਰ ਦਿੰਦਾ ਹੈ। ਤਾਂ ਉੱਥੇ ਜਿਹੜਾ ਹੈਗਾ ਸਾਰੀ ਕਹਾਣੀ, ਜਿਹਨੂੰ ਕੈਂਸਰ ਦੀ ਜੜ੍ਹ ਕਹਿੰਦੇ ਆ, ਉਹ ਬਣਨੀ ਸ਼ੁਰੂ ਹੋ ਜਾਂਦੀ ਹੈ। ਹੁਣ ਕੈਂਸਰ ਦੀ ਜਿਹੜੀ ਹੈਗੀ ਅਸਲੀਅਤ ਜੇਕਰ ਪਿੱਛੇ ਹਿਸਟਰੀ ਦੇ ਵਿੱਚ ਜਾ ਕੇ ਦੇਖੀਏ ਤਾਂ ਵੀਹਵੀਂ ਸਦੀ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਕੈਂਸਰ ਨਹੀਂ ਮਿਲਦਾ। ਹੁਣ ਕਈ ਕਹਿਣਗੇ ਉਦੋਂ ਇੰਨਾ ਚੈੱਕ ਨਹੀਂ ਹੁੰਦਾ ਸੀ, ਹੁਣ ਚੈੱਕ ਜ਼ਿਆਦਾ ਹੁੰਦਾ। ਅਸਲ ਦੇ ਵਿੱਚ ਜੇਕਰ ਤੁਹਾਨੂੰ ਕਹਾਣੀ ਸਮਝਾਈ ਜਾਵੇ ਤਾਂ ਬਹੁਤੇ ਮਾਹਰ ਜਿਹੜੇ ਹੈਗੇ ਆ ਇਹ ਵੀ ਗੱਲਾਂ ਕਰਦੇ ਨੇ ਕਿ ਜਿਹੜਾ ਕੈਂਸਰ ਹੈ ਉਹ ਕੈਂਸਰ ਆਪ ਇੰਨਾ ਖਤਰਨਾਕ ਨਹੀਂ ਜਿੰਨਾ ਉਸ ਦਾ ਇਲਾਜ ਖਤਰਨਾਕ ਹੈ, ਕਿਉਂਕਿ ਕੈਂਸਰ ਦੇ ਇਲਾਜ ਦੇ ਵਿੱਚ ਦੋ ਹੀ ਚੀਜ਼ਾਂ ਨੇ, ਇੱਕ ਰੇਡੀਓਥੈਰੇਪੀ ਹੈ, ਦੂਸਰਾ ਕੀਮੋਥੈਰੇਪੀ ਹੈ। ਜਿਹੜੀ ਇਹ ਕੀਮੋ ਅਤੇ ਰੇਡੀਏਸ਼ਨ ਹੈਗੀ ਹੈ, ਇਹ ਅਜਿਹੇ ਖਤਰਨਾਕ ਸਾਧਨ ਨੇ ਜਿਹੜੇ ਕਿ ਇਨਸਾਨ ਨੂੰ ਕੈਂਸਰ ਨਾਲ ਨਹੀਂ, ਆਪਣੇ ਇਲਾਜ ਨਾਲ ਹੀ ਮਾਰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਵੱਖ-ਵੱਖ ਅੰਗਾਂ ਦੇ ਵਿੱਚੋਂ ਜਦੋਂ ਇਹ ਕੈਮੀਕਲ ਲੰਘਦੇ ਨੇ, ਕੀਮੋਥੈਰੇਪੀ ਹੁੰਦੀ ਹੈ, ਤਾਂ ਉਸ ਕੀਮੋ ਦੇ ਨਾਲ, ਮਤਲਬ ਉਸ ਕੈਮੀਕਲਸ ਦੇ ਨਾਲ, ਉਹਨਾਂ ਤੇਜ਼ਾਬਾਂ ਦੇ ਨਾਲ ਜਿਹੜਾ ਹੈਗਾ ਸਰੀਰ ਦੀ ਜਿਹੜੀ ਬਣਤਰ ਹੈ, ਅਸਲ ਜਿਹੜਾ ਹੈਗਾ ਰੂਪ ਰੇਖਾ ਹੈ, ਉਹ ਖਤਮ ਹੁੰਦੀ ਹੈ, ਉਹ ਡਿਸਟਰਬ ਹੁੰਦੀ ਹੈ। ਤਾਂ ਉਸ ਵਿਘਨ ਦੇ ਨਾਲ ਜਿਹੜਾ ਹੈਗਾ ਸਰੀਰ ਦੇ ਵਿੱਚੋਂ ਹੋਰ ਬਹੁਤ ਸਾਰੇ ਰੋਗ ਜਿਹੜੇ ਹੈਗੇ ਆ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਨੂੰ ਸਾਈਡ ਇਫੈਕਟ ਕਿਹਾ ਜਾਂਦਾ ਹੈ। ਅਤੇ ਇਸ ਦੇ ਵਿੱਚ ਵਿਰੋਧ ਦੇ ਵਿੱਚ ਜਿਹੜਾ ਹੈਗਾ, ਹੁਣ ਇਹਦੀ ਕਹਾਣੀ ਨੂੰ ਆਪਾਂ ਜੇ ਸਮਝੀਏ ਕਿ ਇਹ ਪੈਦਾ ਕਿਵੇਂ ਹੋਣ ਲੱਗਿਆ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਆਪਣਾ ਜ਼ਿੰਦਗੀ ਦਾ ਰਹਿਣ ਸਹਿਣ ਦੋ ਪੱਖਾਂ ਦੇ ਵਿੱਚ ਰੱਖ ਕੇ ਵੇਖਣਾ ਪਊਗਾ। ਜਿਹੜਾ ਸਾਡਾ ਅੱਜ ਦਾ ਰਹਿਣ ਸਹਿਣ ਹੈ ਅਤੇ ਸਾਡਾ ਪਹਿਲਾਂ ਦਾ ਰਹਿਣ ਸਹਿਣ ਹੈ। ਪਹਿਲਾਂ ਵਾਲੇ ਰਹਿਣ ਸਹਿਣ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਸ ਦੇ ਵਿੱਚ ਤੁਹਾਨੂੰ ਤੇਜ਼ਾਬ, ਤੁਹਾਨੂੰ ਕੈਮੀਕਲ ਬਿਲਕੁਲ ਨਹੀਂ ਮਿਲਣਗੇ, ਕੋਈ ਰੇਹ, ਕੋਈ ਸਪਰੇਅ, ਕੁਛ ਵੀ ਇਸ ਤਰ੍ਹਾਂ ਦਾ ਨਹੀਂ ਮਿਲੂਗਾ। ਜਿਹੜਾ ਕੁਛ ਮਿਲੂਗਾ ਉਹ ਸਾਰਾ ਕੁਦਰਤੀ ਮਿਲੂਗਾ, ਕਿਉਂਕਿ ਕੁਦਰਤ ਨੇ ਜਿਹੜੇ ਸਾਡੇ ਖਾਣ ਪੀਣ ਦੇ ਸਾਧਨ ਬਣਾਏ ਨੇ, ਉਸ ਖਾਣ ਪੀਣ ਦੇ ਸਾਧਨਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲੇ ਇਹੋ ਜਿਹੇ ਖੁਰਾਕੀ ਤੱਤ ਪਾ ਕੇ ਦਿੱਤੇ ਨੇ ਜਿਨ੍ਹਾਂ ਦੇ ਨਾਲ ਸਾਡੇ ਸਰੀਰ ਨੂੰ ਤਾਕਤ ਤਾਂ ਮਿਲਦੀ ਮਿਲਦੀ ਹੈ, ਬਹੁਤ ਸਾਰੇ ਜਿਹੜੇ ਹੈਗੇ ਆ ਬਿਮਾਰੀਆਂ ਦੇ ਤੱਤ ਵੀ, ਜਿਹੜੇ ਬਿਮਾਰੀਆਂ ਦੇ ਕਾਰਨ ਵੀ ਹੈ, ਉਹਨਾਂ ਜੜ੍ਹਾਂ ਨੂੰ ਵੀ ਇਹ ਖੁਰਾਕੀ ਤੱਤ ਜਿਹੜੇ ਹੈਗੇ ਖਤਮ ਕਰਦੇ ਆ। ਜਿਵੇਂ ਕਿ ਇੱਕ ਖੋਜ ਹੋਈ, ਕੈਂਸਰ ਵਿਟਾਮਿਨ ਸੀ ਦੇ ਨਾਲ ਵੀ ਠੀਕ ਹੋ ਸਕਦਾ।
ਵਿਟਾਮਿਨ ਜਿਹੜਾ ਹੈਗਾ ਉਹ ਸਤਾਰਾਂ ਜੋ ਹੈ ਇੱਕ, ਤੁਹਾਨੂੰ ਅੱਗੇ ਜਾ ਕੇ ਦੱਸੂਗਾ, ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਇਸ ਕੈਂਸਰ ਦੇ ਉੱਪਰ ਜਿਹੜੀ ਹੈਗੀ ਆ ਫਤਿਹ ਪਾਈ ਜਾ ਸਕਦੀ ਹੈ। ਪਰ ਨਹੀਂ, ਅਸੀਂ ਫਸੇ ਹੋਏ ਹਾਂ ਮੈਡੀਕਲ ਸਾਇੰਸ ਦੇ। ਮੈਡੀਕਲ ਸਾਇੰਸ ਦਾ ਜਿਹੜਾ ਚੱਕਰ ਅਜਿਹਾ ਹੈ ਜਿਸ ਦੇ ਵਿੱਚ ਬਹੁਤ ਵੱਡੇ ਵੱਡੇ ਬਿਜ਼ਨਸ ਜਿਹੜੇ ਹੈਗੇ ਆ ਪਿੱਛੇ ਤੱਕ ਇੰਟਰਨੈਸ਼ਨਲ ਲੈਵਲ 'ਤੇ ਬਣੇ ਹੋਏ ਨੇ। ਅਸੀਂ ਦੇਖਦੇ ਹਾਂ ਕਿ ਜਿਹੜੇ ਸਾਡਾ ਰਹਿਣ ਸਹਿਣ ਪਹਿਲਾਂ ਖੁਰਾਕੀ ਤੱਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਬੜੀ ਤਾਕਤ ਹੁੰਦੀ ਸੀ। ਫਿਰ ਕੀ ਹੋਇਆ, ਅਸੀਂ ਉਸ ਦੇ ਵਿੱਚ ਬਹੁਤ ਸਾਰੇ ਬਦਲਾਅ ਕੀਤੇ। ਇੱਕ ਉਦਾਹਰਣ ਦੇ ਤੌਰ 'ਤੇ ਜਿਹੜੀ ਕਲੋਰੀਨ ਹੈ, ਪਾਣੀ ਨੂੰ ਸਾਫ਼ ਕਰਨ ਵਾਸਤੇ ਪਾਈ ਜਾਂਦੀ ਹੈ। ਜਿਹੜੀ ਕਲੋਰੀਨ ਹੈ ਇੱਕ ਅਜਿਹਾ ਕੈਮੀਕਲ ਹੈ ਜਿਹੜਾ ਕਿ ਉਸ ਦੇ ਵਿੱਚ ਕੀੜਿਆਂ ਨੂੰ ਮਾਰ ਦਿੰਦਾ ਹੈ। ਕਹਿੰਦੇ ਕਿ ਉਹਦੇ ਵਿੱਚ ਜਰਮਸ ਜਿਹੜੇ ਹੁੰਦੇ ਆ ਪਾਣੀ ਦੇ ਵਿੱਚ, ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਤਾਂ ਇੱਕ ਗੱਲ ਸੋਚਣ ਵਾਲੀ ਹੈ, ਜਿਹੜਾ ਜਰਮਸ ਨੂੰ ਖਤਮ ਕਰ ਦਿੰਦਾ ਹੈ ਉਹ ਸਾਡੇ 'ਤੇ ਨਹੀਂ ਪ੍ਰਭਾਵ ਪਾਉਂਦਾ ਹੋਊਗਾ? ਬੇਸ਼ੱਕ ਇੱਕ ਸਾਲ 'ਚ ਨਾ ਪਾਵੇ, ਦੋ ਸਾਲ 'ਚ ਨਾ ਪਾਵੇ, ਵੀਹ ਸਾਲ 'ਚ ਨਾ ਪਾਵੇ, ਸੌ ਸਾਲ 'ਚ ਨਾ ਪਾਵੇ, ਪਰ ਸੌ ਸਾਲ ਬਾਅਦ ਤਾਂ ਪਾਏਗਾ ਹੀ ਪਾਏਗਾ। ਉਹ ਪ੍ਰਭਾਵ ਸਾਡੇ 'ਤੇ ਉਸ ਟਾਈਮ 'ਤੇ ਸਾਹਮਣੇ ਆਵੇ ਨਾ ਆਵੇ, ਪਰ ਕੀ ਉਹ ਸਾਡੀਆਂ ਪੀੜ੍ਹੀਆਂ ਦੇ ਵਿੱਚ ਜਾਏਗਾ ਨਹੀਂ? ਕਿਉਂਕਿ ਬੱਚਿਆਂ ਦੇ ਵਿੱਚ ਮਾਂ ਪਿਓ ਦਾ ਹੀ ਤਾਂ ਖੂਨ ਅੱਗੇ ਜਾਂਦਾ ਹੈ ਅਤੇ ਉਹ ਖੂਨ ਦੇ ਵਿੱਚ ਜੈਨੇਟੀਕਲ ਸਟਰਕਚਰ ਜਿਹੜਾ ਹੈਗਾ, ਜੀਨਸ ਜਿਹਨੂੰ ਆਪਾਂ ਖੂਨ ਕਹਿ ਦਿੰਦੇ ਹਾਂ Punjabi 'ਚ, ਤਾਂ ਉਹਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਵੀ ਡਿਸਟਰਬ ਕਰਦਾ ਹੈ। ਤਾਂ ਇਹ ਪੀੜ੍ਹੀਆਂ ਤੋਂ ਪੀੜ੍ਹੀਆਂ ਦੇ ਦਰ ਅੱਗੇ ਜਿਹੜਾ ਹੈਗਾ ਚੱਲਦਾ ਜਾਂਦਾ ਅਤੇ ਅਸੀਂ ਇਸ ਗੱਲ ਤੋਂ ਬੇਖਬਰ ਬੈਠੇ ਹਾਂ। ਅਸੀਂ ਮੁਨਾਫੇ ਦੇ ਚੱਕਰ ਦੇ ਵਿੱਚ ਉਹਨਾਂ ਕੰਪਨੀਆਂ ਨੂੰ ਅਮੀਰ ਤਾਂ ਬਣਾ ਤਾ ਕਿ ਅਸੀਂ ਪੈਸੇ ਵੱਧ ਕਮਾ ਲਾਂਗੇ ਰੇਹਾਂ ਸਪਰੇਹਾਂ ਪਾ ਕੇ। ਹੁਣ ਕਈ ਵੀਰ ਕਹਿਣਗੇ ਕਿ ਰੇਹਾਂ ਸਪਰੇਹਾਂ ਨਾ ਪਾਈਏ ਤਾਂ ਸਾਡੀ ਫਸਲ ਕਿਵੇਂ ਹੋਏਗੀ? ਤਾਂ ਇੱਥੇ ਇੱਕ ਗੱਲ ਇਹ ਵੀ ਬਣਦੀ ਹੈ ਕਿ ਰੇਹਾਂ ਸਪਰੇਹਾਂ ਤੋਂ ਪਹਿਲਾਂ ਵੀ ਤਾਂ ਸਾਡੇ ਬਜ਼ੁਰਗਾਂ ਨੇ ਜਿਹੜਾ ਹੈਗਾ ਟਾਈਮ ਪਾਸ ਕੀਤਾ ਹੀ ਹੋਏਗਾ। ਮਨੁੱਖੀ ਸਿਹਤ ਵਧੀਆ ਰੱਖੀ ਉਹਨਾਂ ਨੇ, ਮਨੁੱਖੀ ਸਰੀਰ ਨੂੰ ਸੰਭਾਲ ਕੇ ਰੱਖਿਆ, ਮਨੁੱਖੀ ਸਰੀਰ ਦੇ ਜਿਹੜੇ ਅਸਲ ਸੁੱਖ ਸੀਗੇ ਉਹ ਲਏ। ਪਰ ਹੁਣ ਅਸੀਂ ਰੇਹਾਂ ਸਪਰੇਹਾਂ ਪਾ ਕੇ ਝਾੜ ਤਾਂ ਬਹੁਤ ਵਧਾ ਲਏ, ਪਰ ਇੱਕ ਗੱਲ ਦਾ ਖਿਆਲ ਜ਼ਰੂਰ ਕਰਿਓ, ਅਸੀਂ ਆਪਣੇ ਘਰਾਂ ਦੇ ਵਿੱਚ ਦਵਾਈਆਂ ਦੀ ਆਮਦ ਵੀ ਵਧਾ ਲਈ। ਕੋਈ ਇਹੋ ਜਿਹਾ ਘਰ ਹੋਊਗਾ ਜਿਸ ਦੇ ਘਰ ਦੇ ਵਿੱਚ ਕੋਈ ਬੰਦਾ ਇਹੋ ਜਿਹਾ ਹੋਊਗਾ ਜਿਹਨੂੰ ਦਵਾਈ ਨਾ ਲੱਗੀ ਹੋਵੇ, ਜਿਹੜਾ ਬੰਦਾ ਰੋਜ਼ਾਨਾ ਦੀ ਦਵਾਈ ਨਾ ਖਾਂਦਾ ਹੋਵੇ? ਕੋਈ ਇਹੋ ਜਿਹਾ ਬੰਦਾ, ਬੱਚਾ, ਔਰਤ, ਮਰਦ ਨਹੀਂ ਬਚਿਆ ਹੋਏਗਾ ਜਿਹੜਾ ਦਵਾਈ ਨਾ ਲੈਂਦਾ ਹੋਵੇ। ਦਵਾਈਆਂ ਦੇ ਚੱਕਰ 'ਚ ਅਸੀਂ ਇਹੋ ਜਿਹੇ ਫਸ ਗਏ। ਦਵਾਈਆਂ ਵਾਲੀ ਦੀ ਗੱਲ ਤੋਂ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ। ਗੱਲ ਇਹ ਹੈ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਕੰਪਨੀਆਂ ਨੇ, ਜਿਹੜੀਆਂ ਕੰਪਨੀਆਂ ਤੁਸੀਂ ਧਿਆਨ ਮਾਰ ਕੇ ਦੇਖਿਓ, ਕਦੇ ਕੈਂਸਰ ਦੇ ਮਰੀਜ਼ਾਂ ਦੀਆਂ ਦਵਾਈਆਂ ਵੇਖਿਓ, ਉਹਨਾਂ ਕੰਪਨੀਆਂ ਦੇ ਨਾਮ ਯਾਦ ਕਰ ਲਿਓ, ਲਿਸਟ ਬਣਾ ਲਿਓ। ਲਿਸਟ ਬਣਾਉਣ ਤੋਂ ਬਾਅਦ ਫਿਰ ਤੁਸੀਂ ਰੇਹਾਂ ਸਪਰੇਹਾਂ ਵਾਲੀਆਂ ਕੰਪਨੀਆਂ ਦੇ ਨਾਮ ਚੈੱਕ ਕਰਿਓ, ਬਹੁਤੀਆਂ ਤਾਂ ਤੁਹਾਨੂੰ ਉਹਦੇ ਵਿੱਚ ਹੀ ਮਿਲ ਜਾਣਗੀਆਂ। ਕਹਿਣ ਦਾ ਭਾਵ ਜਿਹੜੀ ਕੈਂਸਰ ਵਾਲੀ ਖੇਡ ਹੈ ਇਹ ਬਣਾਈ ਵੀ ਆਪ ਹੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਖਤਮ ਵੀ ਆਪ ਹੀ ਕਰਨ ਦਾ ਨਾਟਕ ਕੀਤਾ ਜਾਂਦਾ। ਜਿਹੜਾ ਕੈਂਸਰ ਹੈ ਉਹਦੇ ਜੇ ਅੱਜ ਦੇ ਮੌਜੂਦਾ ਵਿਗਿਆਨਿਕ ਇਲਾਜਾਂ ਦੀ ਗੱਲ ਕਰੀਏ, ਕੁਦਰਤੀ ਇਲਾਜਾਂ ਨੂੰ ਛੱਡ ਕੇ, ਤਾਂ ਉਹ ਬਹੁਤੇ ਇਹੋ ਜਿਹੇ ਇਲਾਜ ਨੇ ਜਿਹੜੇ ਕਿ ਕੈਂਸਰ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰਦੇ, ਪੂਰੀ ਉਮਰ ਜਿਹੜੀ ਹੈਗੀ ਆ ਦਵਾਈ ਖਾਣੀ ਪੈਂਦੀ ਹੈ। ਕੈਂਸਰ ਤੋਂ ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਕੈਂਸਰ ਦੇ ਇਲਾਜ ਨਾਲ ਚਾਰ ਪੰਜ ਸਾਲ ਜੀ ਸਕਦਾ, ਪਰ ਕੈਂਸਰ ਦਾ ਇਲਾਜ ਨਾ ਕਰਵਾਉਣ ਵਾਲੇ ਮਰੀਜ਼ਾਂ ਦਾ ਜਿਹੜਾ ਹੈਗਾ ਇੱਕ ਸਟੱਡੀ ਦੇ ਵਿੱਚ ਜਿਹੜਾ ਹੈਗਾ ਦੇਖਿਆ ਗਿਆ ਕਿ ਬਹੁਤ ਸਾਰੇ ਜਿਹੜੇ ਹੈਗੇ ਇਸ ਤਰ੍ਹਾਂ ਦੇ ਮਰੀਜ਼ ਆ ਜਿਹੜੇ ਕੈਂਸਰ ਦੇ ਇਲਾਜ ਤੋਂ ਬਿਨਾਂ ਉਸ ਤੋਂ ਜ਼ਿਆਦਾ ਦੁੱਗਣਾ ਸਮਾਂ ਜਿਉਂਏ ਨੇ। ਜੇਕਰ ਇਲਾਜ ਦੇ ਨਾਲ ਬੰਦਾ ਪੰਜ ਛੇ ਸਾਲ ਜਿਉਂਦਾ ਤਾਂ ਬਿਨਾਂ ਇਲਾਜ ਤੋਂ ਬੰਦਾ ਜਿਹੜਾ ਹੈਗਾ ਉਹ ਦਸ ਬਾਰਾਂ ਸਾਲ ਤੱਕ ਵੀ ਜਿਉਂਏ ਨੇ। ਅਜਿਹੇ ਹੀ ਬਹੁਤ ਸਾਰੇ ਸਵਾਲ ਜਵਾਬ ਜਿਹੜੇ ਹੈਗੇ ਆ ਸੋਚ ਵਿਚਾਰ ਦਾ ਵਿਸ਼ਾ ਨੇ, ਪਰ ਸਾਨੂੰ ਇੰਟਰਨੈਟ ਦੇ ਉੱਪਰ ਬਹੁਤ ਘੱਟ ਅਤੇ ਬਹੁਤ ਸੀਮਿਤ ਜਾਣਕਾਰੀ ਜਿਹੜੀ ਹੈਗੀ ਮਿਲਦੀ ਹੈ। ਅਸੀਂ ਕਈ ਵਾਰ ਕੋਸ਼ਿਸ਼ ਵੀ ਨਹੀਂ ਕਰਦੇ ਕਿ ਇੰਟਰਨੈਟ ਦੇ ਉੱਪਰ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਸੋਚ ਵਿਚਾਰ ਲਈਏ, ਕਿਉਂਕਿ ਅਸੀਂ ਇੰਨੇ ਕੁ ਬੇਪਰਵਾਹ ਹੋ ਗਏ ਗੀਤਾਂ ਗਾਣਿਆਂ ਦੇ ਨਾਲ ਕਿ ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਆਪਣੇ ਬਾਰੇ ਵੀ ਕੁਛ ਸੋਚ ਲਈਏ, ਜਾਂ ਮਤਲਬ ਕਿ ਇੰਨਾ ਕੁ ਅਸੀਂ ਮਨੋਰੰਜਨ ਦੇ ਵਿੱਚ ਮਸ਼ਰੂਫ ਹੈ ਕਿ ਸਾਨੂੰ ਆਪਣੀ ਸਿਹਤ ਬਾਰੇ, ਆਪਣੀ ਮਾਨਸਿਕ ਸਿਹਤ ਬਾਰੇ ਜਿਹੜਾ ਹੈਗਾ ਕਿਵੇਂ ਵਿਚਾਰ ਲਈਏ, ਤਾਂ ਇਹ ਸਾਨੂੰ ਬੇਪਰਵਾਹ ਕਰ ਦਿੱਤਾ ਜਾਂਦਾ। ਖੈਰ, ਇਹ ਗੱਲਾਂ ਕਰਨ ਵਾਲੀਆਂ ਨਹੀਂ, ਸਾਡਾ ਵਿਸ਼ਾ ਹੈ ਕੈਂਸਰ ਦਾ। ਤਾਂ ਕੈਂਸਰ ਜਿਹੜਾ ਹੈਗਾ ਇੱਕ ਅਜਿਹੀ ਬਿਮਾਰੀ ਹੈ, ਬਿਮਾਰੀ ਨਹੀਂ ਕਹਿ ਸਕਦੇ ਕਿ ਸਾਡੇ ਸਰੀਰ ਦੇ ਵਿੱਚੋਂ ਹੀ ਸਾਡੇ ਸਰੀਰ ਦੇ ਕੁਛ ਸੈੱਲ ਨੇ ਜਿਹੜੇ ਉਹ ਬਾਗੀ ਹੋ ਜਾਂਦੇ ਨੇ, ਤਾਂ ਉਹਨਾਂ ਦੇ ਨਾਲ ਜਿਹੜਾ ਹੈਗਾ ਇਹ ਕੈਂਸਰ ਬਣਨਾ ਸ਼ੁਰੂ ਹੁੰਦਾ ਹੈ। ਹੁਣ ਜੇਕਰ ਦੇਖਿਆ ਜਾਵੇ ਤਾਂ ਆਕਸੀਜਨ ਜਿਹੜੀ ਹੈਗੀ ਕਿਸੇ ਅੰਗ ਤੱਕ ਨਹੀਂ ਪਹੁੰਚਦੀ ਤਾਂ ਉੱਥੇ ਕੈਂਸਰ ਦਾ ਕਾਰਨ ਬਣਦਾ। ਜੇਕਰ ਦੇਖਿਆ ਜਾਵੇ ਦਿਲ ਦਾ ਕੈਂਸਰ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ। ਦਿਲ ਦਾ ਕੈਂਸਰ ਕਿਉਂ ਨਹੀਂ ਹੁੰਦਾ? ਕਿਉਂਕਿ ਦਿਲ ਦੇ ਕੈਂਸਰ ਹੋਣ ਦੀ ਸੰਭਾਵਨਾ ਇਸ ਕਰਕੇ ਘੱਟ ਹੁੰਦੀ ਹੈ ਕਿ ਉਹਦੇ ਵਿੱਚ ਆਕਸੀਜਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਇਹ ਵੀ ਗੱਲ ਵੇਖੀ ਗਈ ਹੈ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਛਾਤੀਆਂ ਦਾ ਕੈਂਸਰ ਜ਼ਿਆਦਾ ਵੇਖਿਆ ਜਾਂਦਾ। ਛਾਤੀਆਂ ਦਾ ਕੈਂਸਰ ਜਿਹੜਾ ਹੈਗਾ ਹੈ ਉਹਦੇ ਵਾਸਤੇ ਇੱਕ ਵਿਚਾਰ ਹੈ, ਜਿਹੜਾ ਕੁਦਰਤੀ ਵਿਚਾਰ ਹੈ ਉਹ ਚੱਲਦਾ ਹੈ ਕਿ ਜਿਹੜਾ ਛਾਤੀਆਂ ਦੇ ਕੈਂਸਰ ਤੋਂ ਜੇਕਰ ਬਚਣਾ ਹੈ ਤਾਂ ਬੱਚੇ ਨੂੰ ਜ਼ਿਆਦਾ ਦੁੱਧ ਪਿਲਾਉਣਾ ਚਾਹੀਦਾ। ਅਤੇ ਜੇ ਹੁਣ ਇਹਦੇ ਇਲਾਜ ਦੀ ਗੱਲ ਕਰੀਏ ਤਾਂ ਉੱਥੇ ਹੈਗੀ ਹੈ ਮੈਮੋਗ੍ਰਾਫੀ। ਮੈਮੋਗ੍ਰਾਫੀ ਅਜਿਹੀ ਹੈ ਜਿਸ ਜਿਹੜੀ ਜਿੰਨੇ ਵਾਰ ਉਹ ਸਕੈਨ ਕੀਤੀ ਜਾਂਦੀ ਹੈ ਉਸ ਦੇ ਨਾਲ ਉਨੀ ਹੀ ਕੈਂਸਰ ਦੀ ਸੰਭਾਵਨਾ ਵੱਧਦੀ ਹੈ। ਕਿਹਾ ਜਾਂਦਾ ਹੈ ਕਿ ਜਿੰਨੇ ਵਾਰ ਮੈਮੋਗ੍ਰਾਫੀ ਹੋਏਗੀ ਉਨੇ ਵਾਰ ਹੀ ਕੈਂਸਰ ਉਸ ਦੇ ਵਿੱਚ ਡਿਟੈਕਟ ਹੋਏਗਾ। ਕਿਉਂ? ਕਿਉਂਕਿ ਮੈਮੋਗ੍ਰਾਫੀ ਖੁਦ ਇੱਕ ਜਿਹੜਾ ਹੈਗਾ ਕੈਂਸਰ ਦਾ ਕਾਰਨ ਬਣਦੀ ਹੈ। ਉਹ ਰੇਡੀਏਸ਼ਨ ਜਿਹੜੀ ਸਾਡੇ ਅੰਦਰੋਂ ਲੰਘਦੀ ਹੈ ਉਹ ਉਸ ਦਾ ਕਾਰਨ ਬਣਦੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਹੋਰ ਕਾਰਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰੀ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ, ਬਹੁਤ ਸਾਰੀਆਂ ਫਸਲਾਂ ਹੋ ਗਈਆਂ, ਰੇਹਾਂ ਸਪਰੇਹਾਂ ਨਾਲ ਆਈਆਂ, ਅਗਲਿਆਂ ਨੇ ਬੀਜ ਦਿੱਤੇ। ਪਹਿਲਾਂ ਸਾਡੀ ਛੋਟੀ ਬੱਲੀ ਹੁੰਦੀ ਸੀ, ਜਦੋਂ ਮੈਕਸੀਕਨ ਕਣਕ ਜਿਹੜੀ ਹੈਗੀ ਸਾਨੂੰ ਦਿੱਤੀ ਗਈ ਤਾਂ ਉਦੋਂ ਉਹਦੇ ਨਾਲ ਜਿਹੜਾ ਹੈਗਾ ਸਾਡੀ ਬੱਲੀ ਦੇ ਨਾਲ ਮੁਕਾਬਲਾ ਕੀਤਾ ਗਿਆ। ਇੱਕ ਬੱਲੀ ਵੱਡੀ ਦਿਖਾਈ ਗਈ, ਇੱਕ ਛੋਟੀ ਦਿਖਾਈ ਗਈ, ਜਿਹੜੀ ਸਾਡੀ ਦੇਸੀ ਬੱਲੀ ਸੀ। ਇਹ ਕਿਹਾ ਗਿਆ ਕਿ ਦੇਖੋ ਇਹਦਾ ਝਾੜ ਇੰਨਾ, ਇਹਦੇ 'ਚ ਇੰਨੇ ਦਾਣੇ ਜ਼ਿਆਦਾ ਨੇ, ਦੇਖੋ ਕਿੰਨੀਆਂ ਬੱਲੀਆਂ ਹੋਣਗੀਆਂ ਅਤੇ ਤੁਹਾਡਾ ਝਾੜ ਵਧੇਗਾ, ਤੁਹਾਨੂੰ ਪੈਸੇ ਵੀ ਵੱਧ ਹੋਣਗੇ। ਪੈਸੇ ਦੇ ਲਾਲਚ 'ਚ ਅਸੀਂ ਫਸ ਗਏ। ਬੀਜ ਦਿੱਤੇ, ਬੀਜ ਦੇ ਨਾਲ ਨਦੀਨ ਦਿੱਤੇ, ਨਦੀਨਾਂ ਦੇ ਨਾਲ ਉਹਨਾਂ ਨੂੰ ਮਾਰਨ ਵਾਸਤੇ ਰੇਹਾਂ ਸਪਰੇਹਾਂ ਵੀ ਆਪ ਹੀ ਬਣਾ ਕੇ ਦਿੱਤੀਆਂ, ਤਾਂ ਇਹ ਗੇਮ ਇਸ ਤਰ੍ਹਾਂ ਸ਼ੁਰੂ ਹੋ ਗਈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ ਜਿਹੜੇ ਧਰਤੀ ਦੇ ਹੇਠਲਾ ਪਾਣੀ ਹੈ ਉਹ ਵੀ ਅਸੀਂ ਗੰਧਲਾ ਕਰ ਲਿਆ, ਕਿਉਂ? ਰੇਹਾਂ ਸਪਰੇਹਾਂ ਕੀਤੀਆਂ, ਉਹ ਪਾਣੀ ਥੱਲੇ ਗਿਆ, ਉਹ ਪਾਣੀ ਜਿਹੜਾ ਹੈਗਾ ਉਸ ਨੂੰ ਗੰਧਲਾ ਕਰ ਦਿੱਤਾ। ਉਦਯੋਗਿਕ ਪ੍ਰਦੂਸ਼ਣ ਜਿਹੜਾ ਹੈਗਾ ਸਾਡੇ ਕੋਲੇ ਇੰਡਸਟਰੀਅਲ ਪੋਲਿਊਸ਼ਨ ਜਿਹਨੂੰ ਕਹਿ ਦਿੰਦੇ ਹਾਂ, ਤਾਂ ਜਿਹੜੀਆਂ ਉਦਯੋਗ ਨੇ ਉਹਨਾਂ ਨੇ ਬਹੁਤ ਸਾਰਾ ਪ੍ਰਦੂਸ਼ਣ ਜਿਹੜਾ ਹੈਗਾ ਉਹ ਸਾਡੇ ਏਰੀਆ ਦੇ ਵਿੱਚ ਫੈਲਾਇਆ ਅਤੇ ਉਹਦੇ ਨਾਲ ਵੀ ਆ ਹੁਣ ਵੀ ਬਹੁਤ ਸਾਰੇ ਮਸਲੇ ਇਸ ਤਰ੍ਹਾਂ ਤੁਸੀਂ ਦੇਖਦੇ। ਜਿਹੜੀ ਖੁਰਾਕ ਅਸੀਂ ਖਾਂਦੇ ਹਾਂ, ਇਹ ਖੁਰਾਕ ਦੇ ਵਿੱਚੋਂ ਜਿਹੜੇ ਹੈਗੇ ਹੈ ਜਿਹੜੇ ਖੁਰਾਕੀ ਤੱਤ ਨੇ ਉਹ ਤਾਂ ਹੁੰਦੇ ਨਹੀਂ। ਆਪਾਂ ਆਮ ਸੁਣਦੇ ਹਾਂ ਕਿ ਜਿਹੜੇ ਅਸੀਂ ਖੁਰਾਕ ਖਾਂਦੇ ਤਾਂ ਬਹੁਤ ਹੈ ਪਰ ਸਾਨੂੰ ਲੱਗਦੀ ਨਹੀਂ। ਖੁਰਾਕ ਕਿਵੇਂ ਲੱਗੇ? ਕਿਉਂਕਿ ਖੁਰਾਕ ਦੇ ਵਿੱਚ ਖੁਰਾਕੀ ਤੱਤ ਨਹੀਂ ਹੈਗੇ, ਜਿਨ੍ਹਾਂ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਨਿਊਟਰੀਐਂਟਸ ਕਹਿੰਦੇ ਹਾਂ, ਵਿਟਾਮਿਨਸ ਕਹਿੰਦੇ ਹਾਂ, ਮਿਨਰਲਸ ਬੋਲਦੇ ਹਾਂ, ਉਹ ਵਾਲੇ ਜਿਹੜੇ ਹੈਗੇ ਆ ਉਸ ਤੱਤਾਂ ਨੂੰ ਉਹਦੇ ਵਿੱਚੋਂ ਅਸੀਂ ਦਵਾਈਆਂ ਦੇ ਨਾਲ ਖਤਮ ਕਰਤਾ। ਰੇਹਾਂ ਸਪਰੇਹਾਂ ਦੀ ਕਹਾਣੀ ਇੰਨੀ ਕੁ ਗੱਲ 'ਚ ਸਮਝ ਸਕਦੇ ਹੋ ਤੁਸੀਂ ਕਿ ਜੇਕਰ ਅਸੀਂ ਆਪਣੇ ਖੇਤਾਂ ਦੇ ਵਿੱਚ ਰੇਹਾਂ ਸਪਰੇਹਾਂ ਨਾ ਕਰੀਏ ਤਾਂ ਸਾਡੀ ਫਸਲ ਹੁੰਦੀ ਨਹੀਂ, ਜੇ ਹੋਏਗੀ ਤਾਂ ਬਹੁਤ ਘੱਟ ਝਾੜ ਹੋਏਗਾ। ਉਹ ਹੋਏਗੀ ਅਸਲ ਕੁਦਰਤੀ ਤਾਕਤ ਵਾਲੀ ਫਸਲ। ਕਿਉਂ? ਕਿਉਂਕਿ ਅਸੀਂ ਆਪਣੀ ਫਸਲ ਨੂੰ ਆਪਣੇ ਖੇਤ ਦੇ ਵਿੱਚੋਂ ਅਸੀਂ ਉਸ ਤਰੀਕੇ ਨਾਲ ਨਹੀਂ ਕੱਢ ਪਾਉਂਦੇ ਜਿਵੇਂ ਕਿ ਉਹ ਕੁਦਰਤੀ ਤੌਰ 'ਤੇ ਹੋਣੀ ਹੈ, ਕਿਉਂਕਿ ਸਾਡਾ ਲਾਲਚ ਅਤੇ ਉੱਧਰ ਕੰਪਨੀਆਂ ਦਾ ਲਾਲਚ ਸਾਨੂੰ ਇਸ ਗੱਲ ਵਾਸਤੇ ਜਿਹੜਾ ਹੈਗਾ ਮਸ਼ਹੂਰੀਆਂ ਦਿਖਾ ਦਿਖਾ ਕੇ ਸਾਨੂੰ ਇਸ ਗੱਲ ਵਾਸਤੇ ਧੱਕਦਾ, ਇਸ ਗੱਲ ਵਾਸਤੇ ਪ੍ਰੇਰਿਤ ਕਰਦਾ ਹੈ ਕਿ ਚਲੋ ਹੋਰ ਪਾਓ ਰੇਹਾਂ ਸਪਰੇਹਾਂ, ਤੁਹਾਡੀ ਫਸਲ ਵਧੇਗੀ। ਫਿਰ ਸਾਨੂੰ ਅੱਗੇ ਪ੍ਰੋਡਕਟ ਦਿਖਾ ਦਿੱਤੇ ਜਾਂਦੇ ਆ ਕਿ ਤੁਹਾਡੇ ਕੋਲ ਪੈਸਾ ਹੋਏਗਾ ਤੁਸੀਂ ਆਹ ਖਰੀਦੋਗੇ, ਤੁਸੀਂ ਆਹ ਖਰੀਦੋਗੇ। ਫਿਰ ਉਸ ਤੋਂ ਬਾਅਦ 'ਚ ਗੀਤ ਇਹੋ ਜਿਹੇ ਆ ਜਾਂਦੇ ਆ, ਕਣਕ ਕਹਿੰਦੀ ਆ ਬੰਦਾ ਮਾਰ ਤੈਨੂੰ ਮੈਂ ਛਡਾਊਂਗੀ, ਅਤੇ ਇਹਨਾਂ ਗੱਲਾਂ ਦੇ ਨਾਲ ਸਾਨੂੰ ਪੰਪ ਮਾਰ ਕੇ ਜਿਹੜਾ ਹੈਗਾ ਉਹ ਆਪਣਾ ਕੰਮ ਚਲਾਈ ਜਾਂਦੇ ਆ ਅਤੇ ਸਾਡਾ ਕੰਮ ਆਪਦਾ ਹੀ ਹੋਈ ਜਾਂਦਾ। ਅਸਲ ਦੇ ਵਿੱਚ ਜੇ ਇਲਾਜ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਇਲਾਜ ਵਾਲੇ ਪਾਸੇ ਜਿਹੜਾ ਹੈਗਾ, ਜ਼ਿਆਦਾ ਵੀਡੀਓ ਆਪਾਂ ਲੰਮੀ ਨਹੀਂ ਕਰਦੇ, ਇਲਾਜ ਵਾਲੇ ਪਾਸੇ ਨੂੰ ਆਉਂਦੇ ਹਾਂ ਤਾਂ ਵਿਟਾਮਿਨ ਸੀ, ਵਿਟਾਮਿਨ ਸੀ ਜਿਹੜਾ ਹੈਗਾ ਅਕਸਰ ਦੇ ਵਿੱਚ ਅਮਰੂਦ ਤੋਂ ਲੈ ਕੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਸੋਰਸ ਹੈ ਜਿਹੜੇ ਵਿਟਾਮਿਨ ਸੀ ਦੇ ਹੁੰਦੇ ਨੇ। ਵਿਟਾਮਿਨ ਸੀ ਜਿਹੜਾ ਹੈਗਾ ਇੱਕ ਅਜਿਹਾ ਵਿਟਾਮਿਨ ਹੈ ਜਿਹੜਾ ਕਿ ਕੈਂਸਰ ਨੂੰ ਮਾਰਨ ਦੇ ਵਿੱਚ ਸਫਲ ਹੁੰਦਾ ਹੈ। ਵਿਟਾਮਿਨ ਸੀ ਲੈਣ ਨਾਲ ਤੁਹਾਡੇ ਕੈਂਸਰ ਦਾ ਜਿਹੜਾ ਹੈਗਾ ਪ੍ਰਭਾਵ ਘਟਦਾ ਹੈ ਅਤੇ ਤੁਹਾਡੀ ਉਮਰ ਜਿਹੜੀ ਹੈਗੀ ਆ ਹੋਰ ਵੱਧਦੀ ਹੈ, ਮਤਲਬ ਜਿਉਣ ਦੇ ਸਾਲ ਜਿਹੜੇ ਹੈਗੇ ਆ ਉਹ ਵੱਧ ਜਾਂਦੇ ਨੇ ਕੈਂਸਰ ਦੇ ਨਾਲੋਂ। ਅੱਗੇ ਹੈ ਵਿਟਾਮਿਨ ਡੀ। ਵਿਟਾਮਿਨ ਡੀ ਜਿਹੜਾ ਹੈਗਾ ਸਾਨੂੰ ਅਸਲ ਦੇ ਵਿੱਚੋਂ ਸੂਰਜ ਦੀ ਰੋਸ਼ਨੀ ਦੇ ਵਿੱਚੋਂ ਚਮੜੀ ਜਿਹੜੀ ਹੈਗੀ ਹੈ ਕੋਲੈਸਟਰੋਲ ਨੂੰ, ਜਿਹੜੀ ਚਮੜੀ ਹੈਗੀ ਆ ਉਹ ਕੋਲੈਸਟਰੋਲ ਦੇ ਨਾਲ ਮਿਲ ਕੇ ਉਸ ਨੂੰ ਜਿਹੜਾ ਹੈਗਾ ਵਿਟਾਮਿਨ ਡੀ ਨੂੰ ਬਣਾਉਂਦੀ ਹੈ। ਜਿਹੜਾ ਵਿਟਾਮਿਨ ਡੀ ਹੈ ਉਸ ਦੀ ਜਿੰਨੀ ਮਾਤਰਾ ਜ਼ਿਆਦਾ ਹੋਏਗੀ ਸਰੀਰ ਦੇ ਵਿੱਚ ਉਨਾ ਹੀ ਚੰਗਾ ਹੋਏਗਾ। ਵਿਟਾਮਿਨ ਡੀ ਜਿਹੜਾ ਹੈਗਾ ਉਹ ਅੱਜ ਕੱਲ੍ਹ ਲੋਕਾਂ ਦਾ ਨੱਬੇ ਪਰਸੈਂਟ ਕਮਰਿਆਂ 'ਚ ਹੀ ਰਹਿਣ ਸਹਿਣ ਹੋ ਗਿਆ, ਬਾਹਰ ਘੱਟ ਨਿਕਲਦੇ ਨੇ। ਪਹਿਲਾਂ ਵਾਲੇ ਲੋਕ ਜਿਹੜੇ ਹੈਗੇ ਖੇਤਾਂ 'ਚ ਬਾਹਰ ਧੁੱਪ ਦੇ ਵਿੱਚ ਕੰਮ ਕਰਦੇ ਸੀ ਤਾਂ ਉਹ ਲੋਕ ਜਿਹੜੇ ਹੈਗੇ ਆ ਸਿਹਤਮੰਦ ਰਹਿੰਦੇ ਸੀ, ਵਿਟਾਮਿਨ ਡੀ ਦੀ ਕਦੇ ਕਮੀ ਨਹੀਂ ਆਉਂਦੀ ਸੀ। ਅੱਜ ਕੱਲ੍ਹ ਐਡੇ ਐਡੇ ਸ਼ਾਟ ਦੇ ਦਿੰਦੇ ਆ ਡਾਕਟਰ ਕਿ ਆਹ ਲਓ ਜੀ ਤੁਹਾਡਾ ਵਿਟਾਮਿਨ ਡੀ ਘੱਟ ਹੋ ਸਕਦਾ, ਤਾਂ ਕਰਕੇ ਤੁਹਾਨੂੰ ਸਮੱਸਿਆਵਾਂ ਨੇ। ਵਿਦਵਾਨ ਦਾ ਨਾਮ ਹੈ ਜਾਰਜ ਔਰਵੈਲ। ਉੱਨੀ ਸੌ ਚੁਰਾਸੀ ਦੇ ਵਿੱਚ ਉਹਨੇ ਕਿਤਾਬ ਲਿਖੀ ਸੀ ਕਿ ਜਿਸ ਦੀ ਮੁੱਠੀ ਦੇ ਵਿੱਚ ਪਿਛੋਕੜ ਹੈ ਉਸ ਦੀ ਮੁੱਠੀ ਦੇ ਵਿੱਚ ਵਰਤਮਾਨ ਹੈ, ਅਤੇ ਜਿਸ ਦੀ ਮੁੱਠੀ ਦੇ ਵਿੱਚ ਵਰਤਮਾਨ ਹੈ ਉਸ ਦੀ ਮੁੱਠੀ ਦੇ ਵਿੱਚ ਪਿਛੋਕੜ ਹੈ। ਕਹਿਣ ਦਾ ਭਾਵ ਇਤਿਹਾਸ ਨੂੰ ਕਿਵੇਂ ਬਦਲ ਕੇ ਪੇਸ਼ ਕਰਨਾ ਹੈ, ਇਤਿਹਾਸ ਨੂੰ ਕਿਵੇਂ ਵਰਤਮਾਨ ਦੇ ਨਾਲ ਜੋੜ ਕੇ ਦਿਖਾਉਣਾ ਹੈ ਅਤੇ ਵਰਤਮਾਨ ਨੂੰ ਕਿਵੇਂ ਪਿਛੋਕੜ ਦੇ ਨਾਲ ਜੋੜ ਕੇ ਤੁਹਾਡੇ ਦਿਮਾਗ ਨੂੰ ਪ੍ਰਭਾਵਿਤ ਕਰਨਾ ਹੈ, ਇਹ ਇਸ ਤਰ੍ਹਾਂ ਹੀ ਹੁੰਦਾ ਹੈ। ਸਾਨੂੰ ਸਾਡੀਆਂ ਖੁਰਾਕਾਂ ਦੇ ਨਾਲੋਂ, ਪੁਰਾਤਨ ਦੇ ਨਾਲੋਂ ਤੋੜਿਆ ਜਾਂਦਾ। ਸਾਨੂੰ ਮਾਡਰਨਾਈਜੇਸ਼ਨ ਦਾ ਜਿਹੜਾ ਹੈਗਾ ਇੱਕ ਇਸ ਤਰ੍ਹਾਂ ਦਾ ਲੋਲੀਪੋਪ ਦੇ ਦਿੱਤਾ ਜਾਂਦਾ ਹੈ ਵੀ ਮਾਡਰਨ, ਤੁਸੀਂ ਤਾਂ ਮਾਡਰਨ ਹੀ ਨਹੀਂ ਹੋ ਸਕਦੇ ਜੇ ਆਹ ਨਾ ਕਰੋਗੇ। ਤਾਂ ਉਸ ਮਾਡਰਨਾਈਜੇਸ਼ਨ ਦੇ ਚੱਕਰ ਦੇ ਵਿੱਚ ਅਸੀਂ ਇੰਨਾ ਕੁ ਫਸਦੇ ਤੁਰੇ ਜਾਂਦੇ ਹਾਂ ਕਿ ਅਸੀਂ ਆਪਣੀ ਸਿਹਤ ਤੋਂ, ਆਪਣੀਆਂ ਖੁਰਾਕਾਂ ਤੋਂ ਬਹੁਤ ਦੂਰ ਹੁੰਦੇ ਜਾਂਦੇ ਹਾਂ। ਸਾਡੇ ਬਹੁਤ ਸਾਰਾ ਹਿੱਸਾ ਜਿਹੜਾ ਹੈਗਾ ਉਹ ਪੈਕਟਾਂ ਦੇ ਉੱਪਰ, ਕੰਪਨੀ ਦੇ ਬਣਾਏ ਹੋਏ ਭੋਜਨਾਂ ਦੇ ਉੱਪਰ, ਪੈਕੇਜਡ ਫੂਡ ਜਿਹਨੂੰ ਕਹਿ ਦਿੰਦੇ ਆ, ਪੈਕਟਾਂ ਦੇ ਵਿੱਚ ਆਉਣ ਵਾਲਾ ਭੋਜਨ, ਉਹਦੇ ਉੱਪਰ ਡਿਪੈਂਡ ਹੁੰਦਾ ਜਾਂਦਾ, ਉਹਦੇ 'ਤੇ ਨਿਰਭਰਤਾ ਸਾਡੀ ਵੱਧਦੀ ਜਾਂਦੀ ਹੈ। ਸਾਡੇ ਘਰ ਦੇ ਵਿੱਚ ਬਣਿਆ ਹੋਇਆ ਖਾਣਾ, ਸਾਡਾ ਦੇਸੀ ਖਾਣਾ ਜਿਹੜਾ ਅਸੀਂ ਘਰਾਂ ਦੇ ਵਿੱਚੋਂ ਸਾਡੇ ਬਜ਼ੁਰਗਾਂ ਤੋਂ ਲਿਆ, ਉਹ ਖਾਣ ਵਾਸਤੇ ਸਾਡੇ ਬੱਚੇ ਅੱਜ ਤਿਆਰ ਨਹੀਂ। ਸਾਨੂੰ ਦੁੱਧ ਦੇ ਵਿੱਚ ਚਾਕਲੇਟ ਵਾਲੀਆਂ ਚੀਜ਼ਾਂ ਪਾ ਕੇ ਖਵਾਉਣਾ ਆਮ ਹੋ ਗਿਆ, ਸੋ ਸਾਰੇ ਕੈਮੀਕਲ ਤੋਂ ਬਣਦੇ ਨੇ। ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਪੈਕੇਟ ਜਿਹੜੇ ਹੈਗੇ ਬੱਚੇ ਖਾਂਦੇ ਨੇ, ਤੁਸੀਂ ਹਿਸਾਬ ਲਾਓ ਇੱਕ ਦੋ ਤਿੰਨ ਸਾਲ ਦਾ ਬੱਚਾ ਪੈਕਟ ਖਾਣ ਹੋਣ ਲੱਗ ਗਿਆ। ਜੇਕਰ ਤੁਹਾਡੀ ਪੈਂਤੀ ਛੱਤੀ ਸਾਲ ਦੀ ਉਮਰ ਹੈ, ਤੁਸੀਂ ਹੁਣ ਖਾਣ ਲੱਗੇ ਹੋ, ਅਤੇ ਪੈਂਤੀ ਛੱਤੀ ਸਾਲ ਬਾਅਦ ਉਹ ਬੱਚਾ ਉਦੋਂ ਤੱਕ ਕਿੰਨੇ ਪੈਕਟ ਖਾ ਚੁੱਕਿਆ ਹੋਏਗਾ ਅਤੇ ਉਸ ਦੇ ਸਰੀਰ ਦੇ ਉੱਪਰ ਉਹ ਕਿੰਨਾ ਪ੍ਰਭਾਵ ਪਾ ਚੁੱਕੇ ਹੋਣਗੇ, ਸਾਰੇ ਕੈਂਸਰ ਦਾ ਕਾਰਨ ਬਣ ਚੁੱਕੇ ਹੋਣਗੇ। ਇਸ ਤਰ੍ਹਾਂ ਕਰਕੇ ਅਸੀਂ ਆਪਣੇ ਬੱਚਿਆਂ ਦੀ ਆਪਣੀ ਸਿਹਤ ਦੇ ਨਾਲ ਬਹੁਤ ਵੱਡੀ ਖਿਲਵਾੜ ਕਰ ਰਹੇ ਹਾਂ। ਕਿਹਾ ਜਾਂਦਾ ਹੈ ਕਿ ਉੱਨੀ ਸੌ ਤੇਰਾਂ ਦੇ ਵਿੱਚ ਇੱਕ ਬੰਦਾ ਸੀ ਰੌਕਫੈਲਰ ਨਾਮ ਦਾ, ਹੁਣ ਤਾਂ ਮਰ ਚੁੱਕਾ ਇਸ ਦੁਨੀਆ ਤੋਂ, ਕਾਫੀ ਲੰਬੀ ਉਮਰ ਭੋਗ ਕੇ ਗਿਆ ਉਹ, ਅਤੇ ਆਪ ਉਹਨੇ ਕਦੇ ਅੰਗਰੇਜ਼ੀ ਦਵਾਈਆਂ ਨਹੀਂ ਖਾਧੀਆਂ ਸੀ, ਪਰ ਅੰਗਰੇਜ਼ੀ ਦਵਾਈਆਂ ਦੀਆਂ ਬਹੁਤ ਵੱਡੀਆਂ ਫਰਮਾਂ ਖੜ੍ਹੀਆਂ ਕਰ ਗਿਆ। ਆਪ ਲੰਬੀ ਉਮਰ ਭੋਗੀ, ਦੇਸੀ ਦਵਾਈਆਂ 'ਤੇ ਜਿਉਂਦਾ ਰਿਹਾ, ਅਤੇ ਪਰ ਇਹ ਖੇਡ ਉੱਨੀ ਸੌ ਤੇਰਾਂ ਤੋਂ ਸ਼ੁਰੂ ਹੋ ਗਈ ਸੀ। ਉਸਨੇ ਸਭ ਤੋਂ ਪਹਿਲਾਂ ਕੀ ਕੰਮ ਕੀਤਾ ਕਿ ਉਸ ਬੰਦੇ ਨੇ ਮੈਡੀਕਲ ਯਾਨੀ ਕਿ ਦਵਾਈਆਂ ਦੇ ਉੱਪਰ ਕਬਜ਼ਾ ਕੀਤਾ। ਕਿਵੇਂ ਕੀਤਾ? ਕਾਲਜਾਂ ਨੂੰ ਪੈਸੇ ਦੇ ਕੇ, ਯੂਨੀਵਰਸਿਟੀਆਂ ਨੂੰ ਪੈਸੇ ਦੇ ਕੇ, ਡਾਕਟਰਾਂ ਨੂੰ ਸਪਾਂਸਰ ਕਰਕੇ ਉਸ ਬੰਦੇ ਨੇ ਪ੍ਰਚਾਰ ਕੀਤਾ ਅਤੇ ਦੇਸੀ ਇਲਾਜ ਵਾਲੇ ਬੰਦੇ ਜਿਹੜੇ ਹੈਗੇ ਆ ਉਹਨਾਂ ਦਾ ਮਜ਼ਾਕ ਉਡਾਇਆ, ਮੀਡੀਆ 'ਚੋਂ ਉਡਵਾਇਆ, ਪ੍ਰਚਾਰ ਪ੍ਰਸਾਰ ਕੀਤਾ ਦੇਸੀ ਦਵਾਈਆਂ ਨੂੰ। ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਆਪਾਂ ਇੱਕ ਕਹਾਵਤ ਸੁਣਦੇ ਹਾਂ, ਨੀਮ ਹਕੀਮ ਖਤਰਾ ਏ ਜਾਨ। ਅਸਲ ਦੇ ਵਿੱਚ ਉਹ ਦੇਸੀ ਇਲਾਜ ਕਰਨ ਵਾਲੇ ਲੋਕ ਸਾਡੇ ਵਾਸਤੇ ਖਤਰਾ ਨਹੀਂ ਸੀਗੇ, ਸਾਡੇ ਵਾਸਤੇ ਫਾਇਦੇਮੰਦ ਸੀ। ਕਿਉਂ? ਕਿਉਂਕਿ ਸਾਡੇ ਦੇਸੀ ਇਲਾਜਾਂ ਦੇ ਵਿੱਚ ਬਿਮਾਰੀ ਦਾ ਅੰਤ ਪਿਆ ਹੈ, ਪਰ ਅੰਗਰੇਜ਼ੀ ਦਵਾਈਆਂ ਦੇ ਵਿੱਚ ਅੰਤ ਨਹੀਂ, ਸ਼ੁਰੂਆਤ ਹੈ ਨਵੇਂ ਰੋਗਾਂ ਦੀ। ਕੀ ਹੁੰਦਾ ਹੈ? ਸਾਨੂੰ ਡਾਕਟਰ ਦਿੰਦਾ ਸੱਤ ਦਿਨ ਦੀ ਦਵਾਈ, ਦਸ ਦਿਨ ਦੀ ਦਵਾਈ, ਕਹਿੰਦਾ ਖਾ ਕੇ ਦੇਖੋ, ਦਸ ਦਿਨ ਬਾਅਦ ਦਿਖਾ ਕੇ ਜਾਇਓ। ਕੀ ਉਹਨੂੰ ਆਪਣੀ ਦਵਾਈ 'ਤੇ ਯਕੀਨ ਨਹੀਂ ਵੀ ਇਹ ਕੰਮ ਕਰੂਗੀ? ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਲੋਕ ਸੋਚਦੇ ਵਿਚਾਰਦੇ ਨਹੀਂ, ਅਤੇ ਜਿਨ੍ਹਾਂ ਕਰਕੇ ਸਾਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਣਾ ਪੈਂਦਾ। ਇੱਕ ਡਾਕਟਰ ਸੀ ਰੈਲਫ ਮੌਸ, ਜਿਹੜਾ ਕਹਿੰਦਾ ਕਿ ਜੇਕਰ ਕਿਤੇ ਮੇਰੇ ਸਿਰ ਦੇ ਵਿੱਚ ਕੈਂਸਰ ਹੋ ਜਾਵੇ ਤਾਂ ਮੈਂ ਕਦੇ ਕੈਂਸਰ ਦਾ ਇਲਾਜ ਅੰਗਰੇਜ਼ੀ ਨਾਲ ਕਰਵਾਵਾਂ, ਅਤੇ ਮੈਂ ਕਿਉਂ ਇਸ ਇਲਾਜ ਨੂੰ ਮੈਂ ਪਸੰਦ ਨਹੀਂ ਕਰਦਾ। ਕਾਰਨ ਕੀ? ਕਹਿੰਦੇ ਫਿਰ ਜੇ ਤੂੰ ਲੋਕਾਂ ਦਾ ਇਲਾਜ ਕਿਉਂ ਕਰਦਾ? ਉਹ ਕਹਿੰਦਾ ਵੀ ਜੇ ਮੈਂ ਇਲਾਜ ਨਹੀਂ ਕਰੂੰਗਾ ਤਾਂ ਮੈਨੂੰ ਇਹ ਯੂਨੀਵਰਸਿਟੀ ਵਾਲੇ, ਇਹ ਕਾਲਜ ਵਾਲੇ ਜਿਹੜੇ ਹੈਗੇ ਆ ਡਾਕਟਰੀ ਤੋਂ ਕੱਢ ਦੇਣਗੇ, ਮੈਂ ਆਪਦੇ ਬੱਚੇ ਨਹੀਂ ਪਾਲਣੇ। ਤਾਂ ਇਸ ਤਰ੍ਹਾਂ ਕਰਕੇ ਮਜਬੂਰੀਆਂ ਕਰਕੇ ਬਹੁਤ ਸਾਰੇ ਲੋਕ ਫਸੇ ਹੋਏ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ। ਹੁਣ ਇੱਕ ਗੱਲ ਤੁਹਾਨੂੰ ਬੜੀ ਕੀਮਤੀ ਦੱਸਦੇ ਹਾਂ ਕਿ ਜਿਹੜਾ ਕੈਂਸਰ ਹੈ, ਉਹ ਕੈਂਸਰ ਨੂੰ ਕਿਹੜਾ ਸਰੀਰ ਜ਼ਿਆਦਾ ਪਸੰਦ ਆਉਂਦਾ? ਕੈਂਸਰ ਨੂੰ ਐਂ ਕਹਿ ਲਓ ਉਹ ਸਰੀਰ ਪਸੰਦ ਆਉਂਦਾ ਜਿਹੜਾ ਮਿੱਠਾ ਹੁੰਦਾ। ਮਿੱਠਾ ਭਾਵ ਤੇਜ਼ਾਬੀ। ਇੱਕ ਪੀ ਐਚ ਲੈਵਲ ਹੁੰਦਾ ਸਰੀਰਾਂ ਦੇ ਵਿੱਚ। ਸਰੀਰ ਦਾ ਜਿਹੜਾ ਹੈਗਾ ਪੀ ਐਚ ਲੈਵਲ ਜਿਸ ਦਾ ਘੱਟ ਹੋਏਗਾ, ਉਹਨੂੰ ਕੈਂਸਰ ਜਲਦੀ ਪਕੜ ਚ ਲਏਗਾ। ਜਿਹੜੇ ਸਰੀਰ ਦਾ ਪੀ ਐਚ ਲੈਵਲ ਸੱਤ ਪੁਆਇੰਟ ਚਾਰ ਤੋਂ ਜ਼ਿਆਦਾ ਹੋਏਗਾ, ਉਹਨੂੰ ਛੇਤੀ ਕੈਂਸਰ ਨਹੀਂ ਹੋਏਗਾ। ਅਤੇ ਸਾਡਾ ਜਿਹੜਾ ਹੈਗਾ ਖਾਣ ਪੀਣ ਹੈ, ਉਹ ਸਾਡੇ ਸਰੀਰ ਨੂੰ ਤੇਜ਼ਾਬੀ ਕਰਦਾ। ਤੇਜ਼ਾਬੀ ਕਰਨ ਦੇ ਨਾਲ ਜਿਹੜਾ ਹੈਗਾ ਸਾਡੇ ਸਰੀਰ ਦੇ ਵਿੱਚ ਜਿਹੜੀ ਹੈਗੀ ਆਕਸੀਜਨ ਦੀ ਕਮੀ ਕਿਤੇ ਨਾ ਕਿਤੇ ਡਿਸਟਰਬ ਹੁੰਦੀ ਹੈ, ਜਿਹਦੇ ਕਰਕੇ ਜਿਹੜਾ ਹੈਗਾ ਸਾਨੂੰ ਕੈਂਸਰ ਦਾ ਸਾਹਮਣਾ ਕਰਨਾ ਪੈਂਦਾ ਹੈ। ਪੀ ਐਚ ਲੈਵਲ ਜਿਹੜਾ ਹੈਗਾ ਉਸ ਸਰੀਰ ਦਾ ਵੱਧਦਾ ਹੈ ਕਿ ਜਿਹਦੇ ਸਰੀਰ ਦੇ ਵਿੱਚ ਆਕਸੀਜਨ ਜ਼ਿਆਦਾ ਜਾਂਦੀ ਹੈ, ਅਤੇ ਆਕਸੀਜਨ ਜ਼ਿਆਦਾ ਜਾਣ ਦੇ ਕਾਰਨ ਜਿਹੜਾ ਹੈਗਾ ਸਰੀਰ ਦੇ ਵਿੱਚੋਂ ਸੈੱਲ ਜਿਹੜੇ ਹੈਗੇ ਆ ਰਿਪੇਅਰ ਹੁੰਦੇ ਰਹਿੰਦੇ ਆ। ਉਹਦੇ ਕਰਕੇ ਜਿਹੜਾ ਹੈਗਾ ਕੈਂਸਰ ਤੋਂ ਬਚਣ ਦਾ ਕਾਫੀ ਅੱਛਾ ਜਿਹੜਾ ਹੈਗਾ ਸਾਡਾ ਸਾਧਨ ਬਣਿਆ ਰਹਿੰਦਾ। ਜੇਕਰ ਹੁਣ ਕੈਂਸਰ ਦੇ ਇਲਾਜ ਵਾਲੇ ਪਾਸੇ ਨੂੰ ਅਗਲੀ ਗੱਲ ਕਰੀਏ ਤਾਂ ਇੱਕ ਕੌੜੇ ਬਦਾਮ ਆਉਂਦੇ ਨੇ। ਕੌੜੇ ਬਦਾਮ ਆਮ ਨਹੀਂ ਹੁੰਦੇ ਜਿਹੜੇ ਆਪਾਂ ਲੰਬੀਆਂ ਲੰਬੀਆਂ ਗਿਰੀਆਂ ਮਿੱਠੀਆਂ ਮਿੱਠੀਆਂ ਖਾਂਦੇ ਹਾਂ, ਇਹ ਨਹੀਂ ਹੁੰਦੀਆਂ, ਜਿਹਨੂੰ ਦਿਮਾਗ ਵਧਾਉਣ ਵਾਸਤੇ ਵੀ ਆਮ ਹੁੰਦਾ। ਕੌੜੇ ਬਦਾਮ ਕੁਛ ਹੋਰ ਤਰ੍ਹਾਂ ਦੇ ਹੁੰਦੇ ਆ, ਤੁਸੀਂ ਇੰਟਰਨੈਟ 'ਤੇ ਵੀ ਸਰਚ ਕਰ ਸਕਦੇ ਹੋ, ਠੀਕ ਹੈ। ਤਾਂ ਉਹ ਜਿਹੜੇ ਹੈਗੇ ਨੇ ਬਦਾਮ, ਉਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਵਿਟਾਮਿਨ ਬੀ ਸੈਵਨਟੀਨ ਹੁੰਦਾ, ਜਿਵੇਂ ਮੈਂ ਪਿੱਛੇ ਵੀਡੀਓ 'ਚ ਦੱਸਿਆ ਸੀ ਤੁਹਾਨੂੰ ਕਿ ਆਪਾਂ ਉਹਦੀ ਗੱਲ ਕਰਾਂਗੇ। ਜਿਹੜਾ ਉਹ ਕੌੜਾ ਤੇਲ ਆ ਉਸ ਦੇ ਵਿੱਚ, ਉਹ ਤੇਲ ਜਿਹੜਾ ਹੈਗਾ ਕੈਂਸਰ ਦਾ ਵੈਰੀ ਹੈ, ਐਂ ਕਹਿ ਲਓ ਕੈਂਸਰ ਵਾਸਤੇ ਜ਼ਹਿਰ ਹੈ। ਜਿਹੜਾ ਉਹ ਕੈਂਸਰ ਉਸ ਨੂੰ ਮਾਰਦਾ ਹੈ। ਤਾਂ ਹੁਣ ਤੁਸੀਂ ਐਂ ਦੇਖੋ ਵੀ ਕੌੜੇ ਬਦਾਮਾਂ ਦੇ ਨਾਲ ਕੀ ਹੋਇਆ। ਕੌੜੇ ਬਦਾਮਾਂ ਦੀ ਵਿਕਰੀ ਅਤੇ ਇੱਥੋਂ ਤੱਕ ਕਿ ਬੂਟਾ ਵੀ ਅਮਰੀਕਾ ਦੇ ਵਿੱਚ ਲਾਉਣਾ ਬੰਦ ਕਰ ਦਿੱਤਾ ਗਿਆ। ਅਤੇ ਉਹ ਕੈਂਸਰ ਜਿਹੜਾ ਹੈਗਾ, ਇਹ ਕਿਹਾ ਗਿਆ ਕਿ ਜਿਹੜੇ ਇਹ ਕੌੜੇ ਬਦਾਮ ਨੇ ਇਹ ਸਰੀਰ ਵਾਸਤੇ ਠੀਕ ਨਹੀਂ ਹੁੰਦੇ, ਇਹ ਹੋਰ ਬਿਮਾਰੀਆਂ ਨੂੰ ਪੈਦਾ ਕਰਦੇ ਨੇ, ਟਾਈਫਾਇਡ ਕਰਦੇ ਨੇ, ਇਹ ਬਿਮਾਰੀਆਂ ਹੋਰ ਪੈਦਾ ਕਰਦੇ ਨੇ। ਤੁਸੀਂ ਐਂ ਦੇਖੋ ਕਿ ਗੇਮ ਕਿੱਡੀ ਵੱਡੀ ਖੇਡੀ ਜਾਂਦੀ ਹੈ। ਕਾਰਨ ਕੀ ਸੀ, ਇਹ ਦੇਸੀ ਇਲਾਜ ਨੂੰ ਕਿਉਂ ਨਹੀਂ ਚੱਲਣ ਦਿੱਤਾ ਗਿਆ? ਕਿਉਂਕਿ ਜੇਕਰ ਇਹ ਚੱਲ ਜਾਂਦਾ ਤਾਂ ਵੱਡੇ ਵੱਡੇ ਜਿਹੜੇ ਮੈਡੀਕਲ ਅਦਾਰੇ ਨੇ, ਜਿਹੜਾ ਵੱਡਾ ਵੱਡਾ ਬਿਜ਼ਨਸ ਹੈ ਉਹ ਸਾਰਾ ਬੰਦ ਹੋ ਸਕਦਾ ਸੀ। ਜਿਹੜਾ ਹੈਗਾ ਇੱਕ ਇਲਾਜ ਦੀ ਪ੍ਰਣਾਲੀ ਹੋਰ ਵੀ ਚੱਲੀ ਸੀ, ਬਡਵਿਗ ਸਿਸਟਮ ਕਹਿੰਦੇ ਨੇ। ਬਡਵਿਗ ਜਿਹੜਾ ਹੈਗਾ ਇੱਕ ਡਾਕਟਰ ਸੀਗਾ ਜਿਹੜਾ ਜੋਹਾਨਾ ਬਡਵਿਗ ਜਿਹੜੀ ਹੈਗੀ ਆ ਉਹ ਸੀ, ਮਤਲਬ ਸੌਰੀ ਔਰਤ ਸੀ, ਅਤੇ ਉਹ ਦੋ ਹਜ਼ਾਰ ਤਿੰਨ 'ਚ ਤਾਂ ਜਿਹੜੀ ਹੈਗੀ ਉਹ ਚਲੀ ਗਈ, ਉਹ ਪਚਾਨਵੇਂ ਸਾਲ ਦੀ ਉਮਰ ਸੀ ਉਸ ਦੀ, ਚਲੀ ਗਈ। ਚਲੋ ਠੀਕ ਆ। ਉਹ ਕਹਿੰਦੀ ਸੀਗੀ ਮਤਲਬ ਕਿ ਇੱਕ ਦੋ ਚੀਜ਼ਾਂ ਦੀ ਵਰਤੋਂ, ਜਿਹੜਾ ਹੈਗਾ ਇੱਕ ਕੁਆਰਕ ਪਨੀਰ ਬੋਲਦੇ ਆ। ਕੁਆਰਕ ਪਨੀਰ ਉਹ ਹੁੰਦਾ ਜਿਵੇਂ ਕਿ ਆਪਣੇ ਨਾ ਤੁਸੀਂ ਘਰਾਂ 'ਚ ਸੁਣਿਆ ਹੋਊਗਾ ਵੀ ਜਿਹੜਾ ਦੁੱਧ ਖੱਟਾ ਹੋ ਜਾਂਦਾ ਸੀ, ਫਟ ਜਾਂਦਾ ਸੀ, ਉਹਦੇ ਵਿੱਚੋਂ ਪਨੀਰ ਕੱਢਦੀਆਂ ਸੀ ਔਰਤਾਂ, ਉਹਨੂੰ ਕੁਆਰਕ ਪਨੀਰ ਕਹਿੰਦੇ ਆ। ਅਤੇ ਅਲਸੀ ਦਾ ਤੇਲ, ਇਹ ਦੋ ਜਿਹੜੇ ਹੈਗੇ ਆ ਅਜਿਹੇ ਪਦਾਰਥ ਨੇ ਜਿਨ੍ਹਾਂ ਵਿੱਚ ਓਮੈਗਾ ਥ੍ਰੀ ਬਹੁਤ ਮਾਤਰਾ ਦੇ ਨਾਲ ਭਰਿਆ ਹੁੰਦਾ ਅਤੇ ਜਿਹੜਾ ਕਿ ਕੈਂਸਰ ਦਾ ਬਹੁਤ ਵੱਡਾ ਵੈਰੀ ਹੁੰਦਾ। ਤੋ ਇਸ ਕਰਕੇ ਜਿਹੜਾ ਹੈਗਾ ਇਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਹੈਗੇ ਆ ਇਲਾਜ ਦੇ ਸਾਧਨ ਜਿਹੜੇ ਸੀਗੇ ਉਹ ਹੋ ਸਕਦੇ ਸੀ, ਪਰ ਇਹਦੇ ਉੱਪਰ ਵੀ ਕੰਮ ਨਾ ਹੋਇਆ। ਉਸ ਔਰਤ ਦੀ ਵੀ ਬੇਇੱਜ਼ਤੀ ਹੋਈ। ਕਿਉਂ? ਕਿਉਂਕਿ ਮੈਡੀਕਲ ਵਾਲੇ ਤੁਹਾਨੂੰ ਪਤਾ ਹੀ ਹੈ ਫਿਰ, ਹੈ ਨਾ। ਸੀਗਾ ਹੌਕਸੇ ਟੰਗ। ਹੌਕਸੇ ਟੰਗ ਜਿਹੜੇ ਹੈਗੇ ਆ, ਜਿਹੜਾ ਉਹ ਸੀਗਾ ਕਿ ਉਸ ਦੇ ਵਿੱਚ ਕੁਛ ਕੁ ਜਿਹੜੀਆਂ ਚੀਜ਼ਾਂ ਨੇ ਉਹ ਖਾਣ ਪੀਣ ਜਿਹੜਾ ਹੈਗਾ ਉਹ ਇਸ ਤਰ੍ਹਾਂ ਕਰ ਦਿੱਤਾ ਜਾਂਦਾ ਸੀ ਕਿ ਉਸ ਦੇ ਨਾਲ ਜਿਹੜਾ ਹੈਗਾ ਬਿਮਾਰੀ ਦਾ ਇਲਾਜ ਹੋ ਜਾਂਦਾ ਸੀ। ਪਰ ਹੌਕਸੇ ਜਿਹੜਾ ਹੈਗਾ ਉਸ ਦੇ ਉੱਪਰ ਬਹੁਤ ਸਾਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਮਤਲਬ ਐਂ ਕਹਿ ਲਓ ਕਿ ਅਟੈਕ ਹੋਏ, ਠੀਕ ਹੈ। ਤਾਂ ਇੱਕ ਕਿਤਾਬ ਵੀ ਲਿਖੀ ਗਈ ਸੀ ਜਿਹੜੀ ਕਿ ਕੈਨੀ ਊਸਵੈਲ ਨੇ ਲਿਖੀ ਸੀ। ਉਸ ਕਿਤਾਬ ਦਾ ਨਾਮ ਸੀਗਾ ਇਲਾਜ ਕਰਨਾ ਜੁਰਮ ਹੈ, ਦਾ ਟਰੀਟਿੰਗ is a crime. ਜਦੋਂ ਇਹ ਬੁੱਕ ਜਿਹੜੀ ਹੈਗੀ ਉਸ ਬੰਦੇ ਨੇ ਲਿਖੀ, ਕਾਫੀ ਹੱਦ ਤੱਕ ਉਸਨੇ ਲਿਖਿਆ, ਬਹੁਤ ਸਾਰੀਆਂ ਕਾਨੂੰਨੀ ਕਾਰਵਾਈਆਂ ਹੋਈਆਂ ਉਸ 'ਤੇ, ਕਿਉਂਕਿ ਤੁਹਾਨੂੰ ਪਤਾ ਵੀ ਇੱਕ ਪਾਸੇ ਜਿਹੜਾ ਹੈਗਾ ਜਦੋਂ ਸਪਾਂਸਰਡ ਸਿਸਟਮ ਖੜ੍ਹਾ ਹੋਵੇ ਅਤੇ ਇੱਕ ਆਮ ਬੰਦਾ ਜਦੋਂ ਕਿਸੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕਰ ਰਿਹਾ ਹੋਵੇ ਤਾਂ ਉਹਦੇ 'ਤੇ ਕਾਨੂੰਨੀ ਕਾਰਵਾਈਆਂ ਪੈਣੀਆਂ ਸੁਭਾਵਿਕ ਹੀ ਹੁੰਦੀਆਂ ਨੇ। ਉਸ ਨੂੰ ਵੀ ਐਂ ਖਤਮ ਕੀਤਾ ਗਿਆ। ਇੱਕ ਗੱਲ ਬੜੀ ਹੈਰਾਨੀ ਵਾਲੀ, ਜਦੋਂ ਅਮੈਰੀਕਾ ਦੇ ਵਿੱਚ ਉਹਦੇ ਉੱਪਰ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਵਧਿਆ, ਜ਼ਿਆਦਾ ਉਸ ਦੇ ਉੱਪਰ ਕਾਰਵਾਈਆਂ ਹੋਣੀਆਂ ਸ਼ੁਰੂ ਕੀਤੀਆਂ, ਤਾਂ ਉਹ ਬੰਦਾ ਮੈਕਸੀਕੋ ਵਾਲੇ ਪਾਸੇ ਨੂੰ ਚਲਾ ਗਿਆ। ਮੈਕਸੀਕੋ ਦੇ ਵਿੱਚ ਚਲਾ ਗਿਆ ਤਾਂ ਮੈਕਸੀਕੋ ਦੇ ਵਿੱਚ ਜਾ ਕੇ ਉਹਨੇ ਰਹਿਣਾ ਸ਼ੁਰੂ ਕੀਤਾ। ਫਿਰ ਜਿਹੜੇ ਹੈਗੇ ਅਮੈਰੀਕਾ 'ਚੋਂ ਬਹੁਤ ਲੋਕ ਜਿਹੜੇ ਹੈਗੇ ਉੱਥੇ ਉਹਦੇ ਕੋਲੇ ਮੈਕਸੀਕੋ ਜਾਣ ਲੱਗ ਗਏ। ਪਰ ਕੁਦਰਤ ਦੇ ਰੰਗ ਵੇਖੋ, ਉਸ ਬੰਦੇ ਨੂੰ ਆਪ ਨੂੰ ਵੀ ਕੈਂਸਰ ਹੋਇਆ।
ਉਹਦੀ ਮੌਤ ਵੀ ਕੈਂਸਰ ਨਾਲ ਹੋਈ, ਪਰ ਜਦੋਂ ਉਹਨੂੰ ਕੈਂਸਰ ਹੋਇਆ ਤੇ ਉਹ ਆਪਦੇ ਇਲਾਜ ਉਹਦੇ ਕੰਮ ਨਾ ਆਏ ਤੇ ਉਸ ਨੂੰ ਇੱਕ ਅੰਗਰੇਜ਼ੀ ਡਾਕਟਰ ਦੀ ਜਿਹੜੀ ਹੈਗੀ ਸ਼ਰਨ ਲੈਣੀ ਪਈ ਤੇ ਫਿਰ ਉਹ ਇਲਾਜ ਤੋਂ ਬਾਅਦ ਜਿਹੜਾ ਹੈਗਾ ਅੰਗਰੇਜ਼ੀ ਇਲਾਜ ਦੇ ਨਾਲ ਉਹ ਖੁਦ ਮਰਿਆ। ਇੱਕ ਹੈ ਏਸੀਐਕ ਚਾਹ, ਜਿਹੜੀ ਏਸੀਐਕ ਟੀ ਜਿਹੜੀ ਹੈਗੀ ਹੈ, ਇਸ ਨੂੰ ਤੁਸੀਂ ਇੰਟਰਨੈਟ 'ਤੇ ਵੀ ਸਰਚ ਕਰ ਸਕਦੇ ਹੋ। ਇਹਦੇ ਵਿੱਚ ਉਹ ਪਾਉਂਦੇ ਸੀਗੇ ਬਰਡਕ ਜੜ, ਸ਼ੀਖ ਸਰੋਲ, ਸਲਿਪਰੀ ਐਲਮ, ਟਰਕੀ ਰੁਬਾਰਬ ਜਿਹੜਾ ਹੈਗਾ, ਇਹ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਪਾਈਆਂ ਜਾਂਦੀਆਂ ਸੀ। ਇਹਨਾਂ ਚੀਜ਼ਾਂ ਨੇ ਨਾਲ ਜਿਹੜਾ ਹੈਗਾ ਉਹ ਚਾਹ ਤਿਆਰ ਕੀਤੀ ਜਾਂਦੀ ਸੀ, ਮਤਲਬ ਕਾੜਾ ਤਿਆਰ ਕੀਤਾ ਜਾਂਦਾ ਸੀ। ਉਹ ਕਾੜਾ ਜਿਹੜਾ ਹੈਗਾ ਉਹਨੂੰ ਦੇ ਕੇ ਉਸ ਦਾ ਇਲਾਜ ਕੀਤਾ ਜਾਂਦਾ ਸੀ ਤੇ ਹੁਣ ਵੀ ਜਿਹੜਾ ਹੈਗਾ ਇਹ ਪੂਰਾ ਕਾਰਗਰ ਹੈ ਤੇ ਇਹਦੇ ਨਾਲ ਜਿਹੜਾ ਹੈਗਾ ਹੋ ਸਕਦਾ ਹੈ। ਅਸਲ ਦੇ ਵਿੱਚ ਈਸੀ ਇੱਕ ਚਾਹ ਜਿਹੜੀ ਹੈਗੀ ਕੋਈ ਚਾਹ ਨਹੀਂ, ਕਾੜਾ ਕਹਿ ਸਕਦੇ ਹਾਂ ਇਸ ਨੂੰ। ਆਪਣੀ ਚਾਹ ਉਹਨੂੰ ਮੰਨਦੇ ਆ ਵੀ ਜਿਹੜਾ ਦੁੱਧ ਵਗੈਰਾ ਪਾ ਕੇ ਬਣਾਉਂਦੇ ਨੇ ਉਹ ਚਾਹ, ਅਸਲ 'ਚ ਉਹ ਚਾਹ ਨਹੀਂ, ਇਹ ਕਾੜਾ ਕੁਛ ਹੋਰ ਹਿਸਾਬ ਦਾ। ਅੱਜ ਕੱਲ੍ਹ ਕਾੜੇ ਵੀ ਬੜੇ ਮਸ਼ਹੂਰ ਹੈ, ਤਾਂ ਅੰਗਰੇਜ਼ੀ ਦਵਾਈਆਂ ਤੋਂ ਅੱਕੇ ਹੋਏ ਜਿਹੜੇ ਲੋਕ ਨੇ ਜਿਨ੍ਹਾਂ ਦਾ ਇਲਾਜ ਨਹੀਂ ਹੋ ਪਾਇਆ, ਉਹ ਕਾੜਿਆਂ ਵਾਲੇ ਪਾਸੇ ਨੂੰ ਜ਼ਰੂਰ ਜਾਂਦੇ ਨੇ। ਇੱਕ ਹੋਰ ਡਾਕਟਰ ਦਾ ਨਾਮ ਸਾਹਮਣੇ ਆਉਂਦਾ ਹੈ ਮੈਕਸਨ ਗਾਰਸਨ, ਜਿਹੜਾ ਕਿ ਅਠਾਰਾਂ ਸੌ ਇਕਿਆਸੀ ਦੇ ਵਿੱਚ ਜਰਮਨ ਦੇ ਵਿੱਚ ਪੈਦਾ ਹੋਇਆ ਸੀ। ਉਸ ਬੰਦੇ ਨੇ ਜਿਹੜਾ ਹੈਗਾ ਨੋਬਲ ਜਿਹੜਾ ਹੈਗਾ ਮਤਲਬ ਕਿ ਪੁਰਸਕਾਰ ਵੀ ਜਿੱਤਿਆ। ਉਹਨੇ ਜਿਹੜਾ ਹੈਗਾ ਸਕਿਨ ਕੈਂਸਰ ਦੇ ਉੱਪਰ ਕੰਮ ਕੀਤਾ, ਨੜਿੰਨਵੇਂ ਪਰਸੈਂਟ ਕਾਮਯਾਬ ਹੋਇਆ ਸੀਗਾ ਉਹ। ਉਸਨੇ ਇੱਕ ਬੁੱਕ ਲਿਖੀ ਸੀ ਆ cancer therapy result of fifty cases, ਮਤਲਬ ਕਿ ਉਹਨੇ ਜਿਹੜੇ ਇਲਾਜ ਕੀਤੇ ਪੰਜਾਹ ਕੇਸਾਂ ਦੀ ਕਹਾਣੀ ਉਹਨੇ ਆਪਣੀ ਬੁੱਕ ਦੇ ਵਿੱਚ ਲਿਖੀ। ਉੱਨੀ ਸੌ ਅਠਵੰਜਾ 'ਚ ਉਹ ਕਿਤਾਬ ਛਾਪੀ ਸੀ। ਇੰਟਰਨੈਟ ਦੇ ਉੱਪਰ ਤੁਸੀਂ ਸਰਚ ਵੀ ਕਰ ਸਕਦੇ ਹੋ, ਕਈ ਵਾਰ ਪੀ ਡੀ ਐਫ ਵਗੈਰਾ ਵੀ ਮਿਲ ਜਾਂਦਾ ਹੈ। ਤਾਂ ਇਹ ਜਿਹੜਾ ਹੈਗਾ ਇਲਾਜ ਦੇ ਵਿੱਚ ਜੋ ਹੈ ਉਸਨੇ ਮਤਲਬ ਇਹ ਕਹਿ ਲਓ ਕਿ ਪੂਰਾ ਵੈਸ਼ਨੂੰ ਭੋਜਨ ਸੀਗਾ ਉਸਦਾ, ਤੇ ਉਸ ਦੇ ਵਿੱਚ ਜਿਹੜਾ ਹੈਗਾ ਪੋਟਾਸ਼ੀਅਮ, ਲੂਣ, ਵਿਟਾਮਿਨ ਬੀ ਬਾਰਾਂ, ਵਿਟਾਮਿਨ ਸੀ ਜਿਹੜੇ ਹੈਗੇ, ਵਿਟਾਮਿਨ ਬੀ ਸੈਵਨਟੀਨ ਜਿਹੜੇ ਹੈਗੇ ਆ, ਸਾਰੇ ਉਸਨੇ ਐਡ ਕਰਕੇ ਉਹ ਬੰਦੇ ਨੂੰ ਦੇਣੇ ਸ਼ੁਰੂ ਕੀਤੇ ਸੀ। ਇਹਦੇ ਨਾਲ ਵੀ ਇਲਾਜ ਕਾਫੀ ਹੱਦ ਤੱਕ ਜਿਹੜਾ ਹੈਗਾ ਉਸਦਾ ਸੁਭਾਵਿਕ ਹੋਇਆ ਸੀਗਾ। ਕੈਂਸਰ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ, ਤੇ ਜੇਕਰ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਜਿਹੜਾ ਹੈਗਾ ਸਾਨੂੰ ਬੜਾ ਹੌਸਲਾ ਮਿਲਦਾ। ਇੱਕ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਥੱਲੇ, ਕਿਉਂਕਿ ਤੁਹਾਡਾ ਕਮੈਂਟ ਇੱਕ ਇਉਂ ਕਹਿ ਲਓ ਸ਼ਾਬਾਸ਼ ਦਾ ਕੰਮ ਕਰਦਾ, ਕਿਉਂਕਿ ਤੁਹਾਡਾ ਕਮੈਂਟ ਸਾਡੇ ਵਾਸਤੇ ਮੋਟੀਵੇਸ਼ਨ ਦਾ ਰੂਪ ਧਾਰ ਜਾਂਦਾ ਹੈ ਤੇ ਸਾਨੂੰ ਜਿਹੜਾ ਹੈਗਾ ਹੋਰ ਕੰਮ ਕਰਨ ਵਾਸਤੇ ਜਿਹੜਾ ਹੈਗਾ ਹੌਸਲਾ ਮਿਲਦਾ ਹੈ। ਤੇ ਇਸ ਵੀਡੀਓ ਨੂੰ ਲਾਈਕ ਕਰਨਾ ਤੇ ਇਸ ਵੀਡੀਓ ਨੂੰ ਹਰ ਇੱਕ Punjabi ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਬੜਾ ਉਲਝਣ ਤਾਣੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਜਿਹਦੇ ਕਰਕੇ ਸਾਨੂੰ ਇਹਨਾਂ ਸਮੱਸਿਆਵਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਬੜੀ ਜ਼ਰੂਰਤ ਹੈ ਕਿ ਪੋਜ਼ੀਟਿਵਿਟੀ ਫੈਲੇ ਲੋਕਾਂ ਦੇ ਵਿੱਚ, ਜਿਹੜਾ ਹੈਗਾ ਬਿਮਾਰੀਆਂ ਘਟਣ। ਤੇ ਬਾਕੀ ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।